ਦੇ ਇਹਨੂੰ ਪੰਜ ਸੱਤ ਕੈਪਸੂਲ ਬੜੇ ਬੜੇ। ਹੂੰ।
ਬਸ ਗਏ ਉਹ ਵੀ ਕੋਈ ਗੱਲ ਨਹੀਂ।
ਕਿ ਨਹੀਂ? ਹਾਂ।
ਫੋਨ ਪਰ ਵੀ ਆ ਜੂਗੇ।
ਹਾਂ, ਐਂ ਕਰ ਫਿਰ ਜੋਤੀ ਨੂੰ ਇੱਕ ਝੋਲੇ 'ਚ ਮੱਖੀਆਂ ਹੀ ਦੇ ਦੇ ਬੰਦ ਕਰਕੇ, ਜਾ ਕੇ ਬੱਸ ਮਾ ਛੱਡ ਦੂਗੀ।
ਨਹੀਂ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਜਿੰਨੇ ਵੀ ਆਪਣੇ ਨਾਲ ਇੱਧਰ ਦੇ ਜਾਂ ਦੇਸਾਂ ਵਿਦੇਸਾਂ ਜਾਂ ਆਪਣੇ ਬਲੌਗ ਦੇ ਨਾਲ ਨਵੇਂ ਮੈਂਬਰ ਜੁੜ ਰਹੇ, ਸਾਰਿਆਂ ਦਾ ਦਿਲੋਂ ਧੰਨਵਾਦ। ਐਦਾਂ ਹੀ ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਸਪੋਰਟ ਕਰੋ ਜੀ ਤੇ ਵੱਧ ਤੋਂ ਵੱਧ ਉੱਪਰ ਲੈ ਕੇ ਜਾਓ ਜੀ, ਕਿਉਂਕਿ ਤੁਹਾਨੂੰ ਪਤਾ ਜੀ ਤੁਸੀਂ ਸਾਨੂੰ ਇੱਥੇ ਤੱਕ ਲੈ ਕੇ ਆਏ, ਤੁਸੀਂ ਸਾਨੂੰ ਅੱਗੇ ਲੈ ਕੇ ਜਾਣਾ। ਤੇ ਹੁਣ ਤੁਹਾਨੂੰ ਬਲੌਗ ਵੀ ਡੇਲੀ ਮਿਲ ਰਿਹਾ ਜੀ। ਜੇ ਬਲੌਗ ਡੇਲੀ ਮਿਲ ਰਿਹਾ ਤਾਂ ਤੁਹਾਡਾ ਕੰਮ ਹੈ ਜੀ ਬਲੌਗ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਜੀ। ਲਓ ਜੀ, ਅੱਜ ਦੋ ਚਾਰ ਕੁ ਨਾਮ ਵੀ ਬੋਲਦੀ ਹੈ, ਕਿਉਂਕਿ ਮੈਂ ਕੱਲ੍ਹ ਦੇ ਬਲੌਗ 'ਚ ਵਾਅਦਾ ਕਰਿਆ ਤਾ। ਇੱਕ ਹੈ ਜੀ ਆਪਣਾ I D ਦਾ ਨਾਮ ਹੈ ਜੀ ਹਿੰਮਤ ਸਿੰਘ, ਤੇ ਦੂਜਾ ਹੈ ਜੀ ਅਮਨ ਪੰਜਾਬੀ ਬਲੌਗ ਦੇ ਨਾਂ 'ਤੇ ਹੈ। ਇਹਨਾਂ ਦਾ ਵੀ ਕੋਈ ਬਲੌਗ ਬਲੂਗ ਬਣਾਉਂਦੇ ਹੋਣੇ ਜੀ, ਅਮਨ ਪੰਜਾਬੀ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ ਵੀ, ਇਹ ਵੀ ਆਪਣੇ ਨਾਲ ਨਵੇਂ ਜੁੜੇ ਆ ਜੀ। ਇੱਕ ਹੈ ਜੀ ਸੰਦੀਪ ਧਾਰੀਵਾਲ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਜਿੱਕਣਾ ਤੁਸੀਂ ਨਾ ਕਮੈਂਟ ਕਰਦੇ ਆ, ਕਮੈਂਟ ਕਰਨ ਨਾਲ ਕਿਆ ਹੁੰਦਾ ਜੀ, ਅਸੀਂ ਮੋਟੀਵੇਸ਼ਨ ਹੋ ਜਾਂਦੇ, ਸਾਨੂੰ ਐਂ ਲੱਗਦਾ ਵੀ ਸਾਨੂੰ ਕਿੰਨਾ ਲਾਈਕ ਕਰਦੇ ਆ ਜੀ। ਤੇ ਇੱਕ ਹੈ ਜੀ ਮਨਦੀਪ ਜੋਲ ਦੇ ਨਾਂ 'ਤੇ I D ਹੈ ਜੀ। ਇੱਕ ਇੱਕ ਹੈ ਜੀ ਧਾਮੀ ਦੇ ਨਾਂ 'ਤੇ I D. ਇੱਕ ਤਨਵੀਰ ਢਿੱਲੋਂ ਬਲੌਗ, ਇਹ ਵੀ ਬਲੌਗ ਬਣਾਉਂਦੇ ਹੋਣੇ ਜੀ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਮੈਂਬਰ ਨਵੇਂ ਜੁੜ ਰਹੇ ਜੀ, ਇੱਕ ਵਾਰ ਨਾ ਆਪਣਾ ਪਹਿਲੇ ਕਮੈਂਟ ਦੇ ਵਿੱਚ ਨਾ ਆਪਣਾ ਨਾਮ ਨੂੰ ਪਤਾ ਲਿਖ ਦਿਆ ਕਰੋ, ਅਸੀਂ ਨਾਮ ਬੋਲ ਦੂੰਗੇ ਜੀ। ਇੱਕ ਹੈ ਜੀ ਜਸਪਾਲ ਨਿੱਜਰ ਕੈਲਗਰੀ ਕੈਨੇਡਾ ਤੋਂ, ਬਹੁਤ ਬਹੁਤ ਧੰਨਵਾਦ ਹੈ ਜੀ ਵੀਰ ਦਾ ਵੀ। ਐਦਾਂ ਹੀ ਬਲੌਗ ਤੇ ਕਮੈਂਟ ਕਰਿਆ ਕਰੋ, ਅਸੀਂ ਬਹੁਤ ਖੁਸ਼ ਹੁੰਦੇ ਜੀ ਤੁਹਾਡਾ ਕਮੈਂਟ ਪੜ੍ਹ ਕੇ। ਜਿਹੜਾ ਕੱਲ੍ਹ ਦਾ ਬਲੌਗ ਚੱਲ ਰਿਹਾ ਜੀ, ਉਹਦੇ ਵਿੱਚ ਜਿੱਥੇ ਅਸੀਂ ਖੜ੍ਹ ਕੇ ਇੱਕ ਸਬਜ਼ੀ ਲਈ, ਉੱਥੇ ਸਬਜ਼ੀ ਦੀਆਂ ਬੇਲਾਂ ਲਾਈ ਵੀ। ਤੇ ਜਦੋਂ ਅਸੀਂ ਖੜ੍ਹੇ ਨਾ, ਇੱਕ ਸਾਨੂੰ ਆਪਣਾ ਸਬਸਕ੍ਰਾਈਬਰ ਵੀ ਮਿਲੇ। ਜਦੋਂ ਅਸੀਂ ਉਤਰੇ ਹੀ ਗੱਡੀ 'ਚੋਂ ਤਾਂ ਉਹਨਾਂ ਦੀ ਗੈਲ ਨਾ ਇੱਕ ਛੋਟਾ ਇੱਕ ਬੱਚਾ ਤਾ ਅੱਠ ਨੌ ਸਾਲ ਦਾ, ਤੇ ਉਹ ਸਾਨੂੰ ਦੇਖੀ ਜਾਵੇ ਤੇ ਉੱਧਰ ਉਹਦੇ ਘਰ ਦੇ ਵੀ, ਤੇ ਉਹ ਹੱਸਣ ਲੱਗ ਗਿਆ। ਉਹ ਜਿਹੜਾ ਛੋਟਾ ਜਿਹਾ ਬੱਚਾ ਤਾ ਉਹ ਸਾਨੂੰ ਆਪਣੇ ਬਲੌਗ ਦੇਖਦਾ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ ਵੀ। ਲਓ ਜੀ, ਲੱਗੇ ਹਾਂ ਬਲੌਗ ਸ਼ੁਰੂ ਕਰਨ, ਤੇ ਅੱਜ ਦਾ ਬਲੌਗ ਇੱਕ ਹੋਰ ਤੁਹਾਨੂੰ ਬਹੁਤ ਵਧੀਆ ਮਿਲਣ ਜਾ ਰਿਹਾ, ਜਿਹਦੇ ਵਿੱਚ ਤੁਹਾਨੂੰ ਮਿਲਾਉਂਗੇ ਮਨਜੀਤ ਦੀ ਸਿਸਟਰ ਆਈ ਵੀ ਜੋਤੀ, ਤੇ ਉਹਦੇ ਨਾਲ ਮਿਲਾਨੇ ਆ ਦੋ ਚਾਰ ਗੱਲਾਂ ਬਾਤਾਂ। ਗੀਤ ਬਣਾ ਰਹੀ ਹੈ ਜੀ ਸਬਜ਼ੀ, ਸਬਜ਼ੀ ਬਣਾ ਰਹੀ ਹੈ ਜੀ ਕਾਲੀਆਂ ਤੋਰੀਆਂ। ਹੈ ਦੇਖਣ ਨੂੰ ਹਰੀਆਂ ਹੈ ਜੀ, ਪਰ ਕਾਲੀਆਂ ਤੋਰੀਆਂ ਦੇ ਨਾਂ 'ਤੇ ਜਾਣੀ ਜਾਂਦੀ ਹੈ ਸਬਜ਼ੀ। ਬਾਕੀ ਹੁਣ ਉਹ ਚਾਨਣਾ ਪਾਊਗੀ ਮਨਜੀਤ, ਕਿਆ ਪਤਾ ਜੀ, ਇਹਨੂੰ ਪੁੱਛੂਗੇ ਆਪਾਂ ਇੱਕ ਵਾਰ, ਕਿਆ ਪਤਾ ਐਂ ਕਹਦੇ ਫਿਰ ਪਲੀਆਂ ਤੋਰੀਆਂ। ਤੁਸੀਂ ਨਾਲ ਬਣੇ ਰਹੋ ਜੀ ਬਲੌਗ ਦੇ, ਠੀਕ ਹੈ ਜੀ। ਪਹਿਲਾਂ ਤਾਂ ਮਿਲੋ ਜੀ ਮਨਜੀਤ ਨੂੰ। ਹਾਂ ਜੀ ਬਾਈ ਮਨਜੀਤ, ਕਿਆ ਚੱਲ ਰਿਹਾ?
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਤੇ ਬਣਾ ਸਬਜ਼ੀ ਦੀ ਤਿਆਰੀ।
ਹੋਰ ਕਿਆ ਬਣ ਰਿਹਾ? ਚਲੋ ਦੇਖੋ ਜੀ, ਮਨਜੀਤ ਸਾਡੀ ਕੰਮਾਂ ਕਾਰਾਂ ਦੇ ਵਿੱਚ ਉਲਝੀ ਵੀ। ਦੇਖੋ ਇਹ ਜਿਹੜੀ ਮੌਸਮ ਹੈ ਨਾ ਗਰਮੀ ਦੀ, ਬਹੁਤ ਕਬੱਲੀ ਜੀ ਮੌਸਮ ਹੁੰਦੀ, ਇਹਦੇ 'ਚ ਪਸੀਨਾ ਵੀ ਆਈ ਜਾਂਦਾ ਜਾਂ ਕਿਤੇ ਪਾਣੀ ਵੀ ਡੁੱਲ ਗਿਆ ਨਾ, ਉਹ ਤਾਂ ਇੰਨੀਆਂ ਮੱਖੀਆਂ ਹੋ ਜਾਂਦੀਆਂ, ਇੰਨੀਆਂ ਮੱਖੀਆਂ ਹੋ ਜਾਂਦੀਆਂ।
ਸੱਚੀ ਗੱਲ
ਕੋਈ ਨਾ ਜੀ, ਕਮੈਂਟ ਕਰਕੇ ਤੁਸੀਂ ਸਾਨੂੰ ਰਾਏ ਸੁਝਾਅ ਜ਼ਰੂਰ ਦਿਓ ਵੀ ਕਿਆ ਹੱਲ ਕਰੀਏ ਇਹਨਾਂ ਦਾ। ਹਾਂਜੀ ਬਾਈ ਜੋਤੀ, ਮੈਨੂੰ ਐਂ ਲੱਗਦਾ ਜੋਤੀ ਦਾ ਮਨਜੀਤ ਸੌਣ ਲੱਗ ਗਈ ਜਿਕਣਾ ਹਨਾ। ਹੈਂ?
ਆਉਣ ਨਹੀਂ ਲੱਗੀ ਹੁਣ ਮੈਂ ਫੇਰ ਕਹਾਂ ਕਹਾਣੇ ਉਹੀ ਗੱਲ ਆ ਗਈ ਜਿਸ ਤਰ੍ਹਾਂ ਉਹ ਪਹਿਲੇ ਬਲੌਗ ਮੈਂ ਆਦਾ।
ਹਾਂ ਹਾਂ ਹਾਂ, ਤੇਰੇ ਬੁੱਲ ਪਰ ਮੱਖੀ ਬੈਠੀ ਹੈ ਮਨਜੀਤ, ਆ ਤਾਰ ਦੇ ਮਾਰੀ ਮਾੜਾ ਹੱਥ। ਸਬਜ਼ੀ ਕਾਹਦੀ ਬਣਾ ਰਹੀ ਆ?
ਤੋਰੀਆਂ ਤੋਰੀਆਂ
ਹੈਂ? ਕਿ ਕਿਹੜੀਆਂ ਕਿਹੜੀ ਸਬਜ਼ੀ ਆ?
ਕਾਲੀ ਤੋਰੀਆਂ,
ਕਾਲੀਆਂ ਤੋਰੀਆਂ ਤੂੰ ਕਿੱਦਾਂ ਕਹਿੰਦੀ, ਇਹ ਤਾਂ ਹਰੀਆਂ ਐ।
ਮੈਨੂੰ ਨਹੀਂ ਪਤਾ।
ਹਾਂ, ਗਰਮੀ ਹੈ ਜੀ। ਮਨਜੀਤ ਨੂੰ ਹੁਣ ਐ ਹੋ ਗਿਆ ਵੀ ਖਾਣੀ ਤਵਾ ਉਹ ਪਰਾਂ ਦੋ ਛੋਟੂ ਵੀ ਬੈਠੇ ਆ। ਹੋਰ ਬਾਈ ਕਰਨਾ?
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਉਹ ਫੋਨ ਵਿੱਚ ਨਹੀਂ ਬੜੇ ਕਰਦੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਐ ਬੋਲਣਾ ਫਿਰ, ਮੂੰਹ ਤੇਰਾ ਫੋਨ ਦੇ ਵਿੱਚ ਹੈ।
ਕਰਤੀ ਦੀ ਉਹਨੇ, ਕਰਤੀ ਦੀ ਉਹਨੇ।
ਹੈਂ ਕਰੀ ਉਹ ਹੋਰੇ ਕੁਛ, ਮਨ ਤਾਂ ਐਂ ਲੱਗਿਆ ਵੀ ਉਹਨੂੰ ਕਰਨ ਨੂੰ ਕਹਿ ਰਿਹਾ ਤਾ ਕੁਛ ਵੀ ਤੂੰ ਕਿਆ ਕਰਦਾ, ਐਂ ਜਾ ਲੱਗਿਆ ਮੈਨੂੰ। ਨਿਆਣੇ ਫਿਰ ਨਾ ਉਹ ਕੌਨਫੀਡੈਂਸ ਵੱਧ ਵੱਧ ਜਾਂਦਾ ਇਹਨਾਂ ਦਾ, ਮਾੜਾ ਕਰ ਪੁੱਛਣਾ ਚਾਹੀਦਾ ਦੁਬਾਰਾ। ਹੋਰ ਤੂੰ ਸੁਣਾ ਕਿਆ ਕਰ ਰਹੀ ਜੋਤੀ, ਤੂੰ ਕਿਆ ਕਰਨ ਲੱਗੀ ਵੀ ਹੈ? ਕਿਤੇ ਸ਼ਾਮ ਦਾ ਟਾਈਮ ਹੈ, ਤੂੰ ਤੂੰ ਕੋਈ ਪਾਠ ਪੂਠ ਤਾਂ ਨਹੀਂ ਕਰ ਰਹੀ ਬੈਠੀ, ਅੱਖਾਂ ਜੀਆਂ ਬੰਦ ਕਰੀ ਵੀਆਂ ਤੈਂ? ਹੈਂ ਲੱਗਦਾ ਹਨਾ ਮਨਜੀਤ, ਹਨਾ ਬੁਖਾਰ ਚੜਿਆ ਵਾ ਤੈਨੂੰ?
ਬੁਖਾਰ ਚੜਿਆ।
ਦੇ ਤਾਂ ਇਹਨੂੰ ਪੰਜ ਸੱਤ ਕੈਪਸੂਲ ਚੱਕ ਕੇ ਉਰੇ ਤੇ ਕੂਲਰ ਦੇ ਉੱਪਰ ਪਏ, ਸਾਰੀਆਂ ਦਵਾਈਆਂ ਰੱਖੀ ਪਈਆਂ ਸੀ, ਦੇਤੀ ਇਹਨੂੰ ਦਵਾਈ?
ਦੇ।
ਹੋਰ ਸੇਵਾ ਸੂਵਾ ਚਾਹ ਪਾਣੀ?
ਨਹੀਂ,
ਹੈਂ ਪਤਾ ਕਿਆ ਕਰ, ਮੜੀ ਕਿ ਲਾਗ ਨੂੰ ਹੋ ਜਾ, ਦਮਾ ਦਮ ਹੱਥ ਵਟਾ ਲੈ ਗੈਰ ਗੈ ਡੋਲਾ ਤੂੰ ਵੀ ਲੈ ਜੀ, ਪਰ ਅੱਜ ਆਹ ਤਾਂ ਹੱਥ ਨੂੰ ਹੱਥ ਹੋਏ ਕਰਦਾ। ਕਿਉਂ ਬਈ ਮਨਜੀਤ, ਹਨਾ?
ਮੈਂ ਤਾਂ ਦੇ ਦੂੰਗੀ, ਪਰ ਵਿਚਾਰੀ ਨੇ ਇਹਨੇ ਲੇਟ ਹੋ ਜਾਣਾ।
ਹਾਂ ਅੱਛਾ, ਦੇਖ ਲੈ ਅੱਜ ਅੱਗੇ ਨਹੀਂ ਆ ਨਹੀਂ ਤੀ ਲੇਟ ਹੁੰਦੀ ਜੋਤੀ, ਜਾਂ ਰਾਤ ਨੂੰ ਨੌ ਵਜਦੇ ਤੇ ਹਨੀ ਆ ਨਹੀਂ ਤੀ ਲੇਟ ਹੁੰਦੀ ਹਨੀ।
ਧੱਕੇ ਦੇ ਨਾ ਬਦਨਾਮ ਨਹੀਂ ਕਰਿਆ ਕਰਦੇ।
ਹਾਂ, ਬਦਨਾਮ ਮੈਂ ਕਾਹਨੂੰ ਕਰਦਾ? ਹੱਦ ਹੋ ਗਈ, ਉਰੇ ਤੇ ਤਾਂ ਬੱਸਾਂ ਸਭ ਜਾਂਦੀਆਂ।
ਅੱਛਾ ਆ ਪਹਿਲੀ ਗੱਲ ਤਾਂ ਬਲਾਕ ਤੇ ਹੀ ਨਹੀਂ ਮਿਲਣੇ ਵਾਣੀ ਹੈਗੀ।
ਹਾਂ ਮਿਲ ਜਾਣੀ ਬਲਾਕ ਤੇ, ਕਿਉਂ ਕਾਹਤੇ ਨਹੀਂ ਮਿਲਣੀ? ਸੀਟੀਓ ਦੀ ਬੱਸਾਂ ਸੱਤ ਵਜੇ ਤੱਕ ਚੱਲਦੀਆਂ ਚੰਡੀਗੜ੍ਹ ਵਾਲੀਆਂ ਤੇ ਇੱਧਰ ਵਾਲੀਆਂ ਵੀ।
ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਬੰਦਿਆਂ ਦਾ ਸਰ ਜਾਂਦਾ ਲੇਟ ਜਾ ਕੇ, ਤੀਵੀਂ ਦਾ ਨਹੀਂ ਸਰਦਾ।
ਹਾਂ ਹਾਂ, ਕਾਹਤੇ? ਦਿਨ ਪਤਾ ਕਿੱਡਾ ਅਜੇ, ਟਾਈਮ ਕਿੰਨਾ ਹੋਇਆ?
ਦਿਨ ਦੀ ਗੱਲ ਨਹੀਂ ਹੁੰਦੀ ਤੀਵੀਆਂ ਦੇ ਜੋ ਮਰਜੀ ਹੈ, ਬੰਦਾ ਆਪਣਾ ਜਦ ਮਰਜੀ ਤੱਕ ਜਾਂਦਾ ਰਹੇ।
ਟਾਈਮ ਦੇਖੋ ਜੀ ਪਹਿਲਾਂ। ਮੈਂ ਮੰਨ ਲਿਆ, ਮੈਂ ਮੰਨ ਲਿਆ, ਪਰ ਐਡਾ ਕੋਈ ਖਾਸ ਟਾਈਮ ਨਹੀਂ ਹੋਇਆ ਹੈ ਜਿਹੜਾ ਤੂੰ ਕਹਿ ਰਹੀ ਹੈ। ਮੈਂ ਤਾਂ ਕਹਿੰਦਾ ਜੋਤੀ ਨੂੰ ਰੱਖੇ ਲੈ। ਜੋਤੀ, ਹੋ ਗਈਆਂ ਛੁੱਟੀਆਂ?
ਨਹੀਂ, ਹਜੇ ਨਹੀਂ ਹੋਈ।
ਹੈਂ? ਉਹ ਬੜੀ ਛੇਤੀ ਕਿਹਾ ਉਹਨੇ, ਕਹਿੰਦੀ ਅਜੇ ਨਹੀਂ ਹੋਈਆਂ ਨੇ। ਹੋ ਗਈਆਂ ਅੱਜ ਸਰਕਾਰੀ ਸਕੂਲਾਂ ਨੂੰ ਆ ਲਿਆ ਬਾਰਾਂ ਵਜੇ ਮੈਸੇਜ ਆ ਲਿਆ ਵੀ ਇਕੱਤੀ ਤਰੀਕ ਤੱਕ ਛੁੱਟੀਆਂ, ਚੋ
ਹਜੇ ਸਾਡੇ ਨਹੀਂ ਆਇਆ।
ਕਿਸੇ ਅਹ ਸਾਡੇ ਵੀ ਨਹੀਂ ਆਇਆ ਹਜੇ।
ਇੱਕੀ ਤੋਂ ਲੈ। ਤੁਹਾਡੇ ਵੀ ਨਹੀਂ ਆਇਆ ਹੈ ਨਾ? ਮਨਜੀਤ ਤਾਂ ਐਂ ਕਹਿ ਰਹੀ ਜਿਕਣਾ ਕਿਤੇ ਪੜ੍ਹਾਉਂਦੀ ਹੁੰਦੀ ਹੈ ਨਹੀਂ ਕਿਤੇ, ਕਹਿੰਦੀ ਸਾਡੇ ਸਕੂਲ ਦਾ ਨਹੀਂ ਆਇਆ ਨਹੀਂ।
ਹਾਂ,
WhatsApp ਤੇ ਆ ਜਾਂਦਾ।
ਅੱਛਾ, WhatsApp 'ਤੇ ਆਂਦਾ ਉਹ? ਨਹੀਂ, ਉਹ ਤਾਂ ਨਿਊਜ਼ ਆਣੀ ਹੈ।
ਨਹੀਂ ਇਹ ਤਾਂ ਸਾਨੂੰ ਐ ਸੋਚਦੇ ਵੀ ਪਤਾ ਨਹੀਂ ਇਹ ਬੁੱਧੂ ਜੀ ਆਈ ਹੈ।
ਸ਼ੇਅਰ ਚੈਟ ਤਾਂ ਆ ਗਈ ਆ ਨਿਊਜ਼।
ਹਾਂ, ਸ਼ੇਅਰ ਚੈਟ ਪਰ ਆ ਗਿਆ ਜੀ, ਲੋ ਪੁੱਛ ਲੈਂਦੇ। ਇੰਸਟਾਗ੍ਰਾਮ ਪਰ
ਇੰਸਟਾ ਦੇ ਦੇਖੀ ਹੈ, ਇੰਸਟਾ
ਅੱਛਾ, ਮਨਜੀਤ ਤਾਂ ਚਲਾਉਂਦੀ ਹੋਣੀ ਸਾੜੀ, ਤਾਂ ਹੀ ਤਾਂ ਨਾ ਹੋਰੇ ਤਰ੍ਹਾਂ ਦੇਖਿਆ ਇੱਦਾਂ।
ਭਰ ਲਿਆ ਅੱਜ।
ਹੈਂ, ਭਰ ਲਿਆ, ਦੇਖ ਲੈ, ਬੋਲੇ ਨਾ ਜੀ ਬੋਲੇ।
ਅਸੀਂ ਨਾ ਭਰ ਲਿਆ, ਅੱਜ ਨਾਲ ਲੱਗਿਆ ਵੇਖੇ ਦੇ।
ਜਦ ਇੰਸਟਾ ਦਾ ਨਾਮ ਲਿਆ ਤਾਂ ਜਦ ਇਹਦਾ ਮੂੰਹ ਐ ਹੋ ਗਿਆ ਵੀ ਜਿੱਕਣਾ ਅਸੀਂ ਕਦੇ ਸੁਣਿਆ ਹੀ ਨਹੀਂ ਹੁੰਦਾ ਨਾਮ ਨਹੀਂ।
ਹਾਂ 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 ਬਾਈ, ਸਭ ਚਲਾਨੇ ਆ, ਅਸੀਂ ਵੀ ਭਰ ਲਿਆ ਅੱਜ।
ਹਾਂ ਹੂੰ ਅੱਜ ਭਰ ਲਿਆ ਹੈ।
ਹਾਂ,
ਫੇਰ ਐਂਟੀਨਾ ਉਂਟੂਨਾ ਕਿੱਥੇ ਲਾਇਆ ਇਹਦੀ? ਡਿਸ਼ ਡੁਸ਼ ਕਿਤੇ ਕਾਹਦੇ ਰਾਹੀਂ ਖਿੱਚਦਾ?
ਇੰਨੇ ਦੀ ਲੋੜ ਹੀ ਨਹੀਂ ਹੈਗੀ।
ਹਾਂ,
ਉਹਨੂੰ ਤਾਂ ਐ ਪੈਸੇ ਚਾਹੀਦੇ ਨੇ
ਐ ਪੈਸੇ ਚਾਹੀਦੇ ਐ। ਉਹ ਤਾਂ ਪੈਸੇ ਪਹਿਲਾਂ ਨਹੀਂ ਪਏ ਵੇ ਹੁੰਦੇ ਨੈਟ ਪੈਕ।
ਪਏ ਵੇ।
ਅੱਛਾ,
ਹੂੰ, ਤਾਂ ਹੀ ਚੱਲਿਆ।
ਬਾਕੀ ਨਾ ਤੂੰ ਇੱਕ ਹੋਰ ਵੀ ਕਰ ਲਈ, ਜੇ ਤੈਨੂੰ ਅਸੀਂ ਜ਼ਿਆਦਾ ਗੱਲਾਂ ਜੀਆਂ ਪੁੱਛੀ ਜਾਂਦੇ ਨਾ ਕਿਤੇ ਤੂੰ ਤੋਰੀਆਂ ਦਾ ਬੱਕ ਜਾਂ ਉੱਪਰ ਤੀ ਤਾਰੇ ਕਰਦੇ, ਤੈਂ ਤਾਂ ਜਮਾ ਹੀ ਤਾਰ ਕੇ ਸਬਜ਼ੀ ਜਮਾ ਹੀ ਰਹਿ ਜਾਣੀ।
ਉਹ ਨਹੀਂ, ਪ- ਮੈਂ ਤੁਹਾਨੂੰ ਕੱਲ ਕਹੀ ਗਈ ਕਹੀ ਗਈ ਵੀ ਥੋੜੀ ਜਿਹੀ ਤੋਰੀ ਉਹ ਆ ਪੱਕੀ ਜੀ।
ਅੱਛਾ, ਉਹ ਨਹੀਂ ਠੀਕ ਹੈ, ਇਹ ਤਾਂ ਫਰਿੱਜ ਨਾਲ ਕਰਤੀਆਂ ਬਿਮਾਰ ਜੀਆਂ।
ਹਾਂ, ਬਸ ਕਰੋ।
ਹਾਂ, ਫਰਿੱਜ ਨਾਲ ਕਰਤੀਆਂ, ਫਰਿੱਜ ਕਰ ਦਿੰਦਾ, ਮਜ਼ਾਕ ਨਹੀਂ, ਜ਼ਿਆਦਾ ਠੰਡ ਦੇ ਵਿੱਚ ਢਿੱਲੀਆਂ।
ਖੀਰੇ ਵੀ ਬਿਮਾਰ ਹੋ ਗਏ ਹੋਣੇ,
ਹਾਂ, ਖੀਰੇ ਬਿਮਾਰ ਹੋ ਗਏ ਹੋਣੇ। ਚਲੋ ਉਹਨਾਂ ਨੂੰ ਪਹਿਲਾਂ ਦਵਾਈ ਦਵਾ ਕੇ ਲਿਆਓ, ਫਿਰ ਖਾਇਓ ਉਹਨਾਂ ਨੂੰ।
ਘੀਆ ਵੀ ਹੋ ਗਈ ਹੋਣੀ।
ਹਾਂ, ਹੋ ਜਾਂਦੀ ਫਰਿੱਜ 'ਚ ਘੀਆ ਵੀ ਖਰਾਬ ਹੋ ਜਾਂਦੀ।
ਹਾਂ
ਉਦਣ ਚਾਚੀ ਪਾ ਦੇਖਿਆ ਨਹੀਂ ਤੇ ਪਹਾੜ 'ਚ ਹੋਈ ਤੀ ਨਾ ਖਰਾਬ?
ਹਾਂ, ਨਾ ਫਿਰ ਉਹ ਤਾਂ ਆਪਾਂ ਨੇ ਤਾਂ ਫਿਰ ਹੇਠਲੇ ਖਾਨੇ 'ਚ ਰੱਖੇ, ਉਹਨਾਂ ਨੇ ਕਿਆ ਕਰਿਆ, ਚੱਕ ਕੇ ਉੱਪਰਲੇ ਬਰਫ਼ ਦੇ ਹੇਠਲੇ ਦੂਏ ਖਾਨੇ ਮਾ ਲਾਤੀਆਂ।
ਹੁਣ ਹੁਣ ਦੱਸ। ਹਾਂ, ਬਸ ਫਿਰ ਗੱਲ ਉਹੀ ਹੈ।
ਉਹ ਵੀ ਉਹਨਾਂ ਨੇ ਲਾਈਆਂ, ਪਤਾ ਨਹੀਂ ਕਿਹਨੇ ਚੱਕ ਕੇ ਰੱਖਤੀਆਂ,
ਅੱਛਾ,
ਖਰਾਬ ਹੋ ਗਈਆਂ ਸਾਰੀਆਂ।
ਇੱਕ ਹੋਰ ਦੇਖੋ ਜੀ, ਦੋਆਂ ਨਹੀਂ ਨਾ ਤੁਸੀਂ ਸਲਾਹ ਕਰਕੇ ਫੋਨ ਕਰਕੇ ਲਈ ਤੀਆਂ ਇਹ ਚੁੰਨੀਆਂ। ਹੈਂ ਹੈਂ
ਮੇਰੀ ਸੂ ਕੋਟ ਉਹ ਹੈ ਸੂਤੀ ਚੁੰਨੀ ਆ, ਉਹਦੀ ਦੂਸਰੀ ਹੈ।
ਹੂੰ ਤੇਰੇ ਬੁੱਲ ਪਰ ਕਿਆ ਬੈਠਿਆ, ਮੈਨੂੰ ਲੱਗੀ ਜਾਂਦਾ ਦੂਰ ਤੇ।
ਮੈਨੂੰ ਨੀ,
ਜੋਤੀ ਤੂੰ ਦੇਖ ਲੈ, ਆਹ ਤਾਂ ਕੰਮ ਲੱਗੀ ਵੀ।
ਕੁਛ ਨਹੀਂ ਬੈਠਾ।
ਹਾਂ, ਹੈਗਾ ਕੁਛ ਇੱਧਰਲੇ ਪਾਸੇ ਇਹਨੂੰ।
ਐਨੇ ਵੀ ਪਾਗਲ ਨਹੀਂ ਹੈਗੇ।
ਚਟਣੀ ਖਾਂਦੀ ਆ, ਅਚਾਰ ਖਾਂਦੀ ਆ, ਦੱਬ ਮੈਨ।
ਅੱਛਾ, ਫਿਣਸੀ ਨੂੰ ਕਹਿ ਰਹੇ ਆ।
ਹੈਂ, ਮਨ ਤਾਂ ਦੂਰ ਤੇ ਮੱਖੀ ਉਹ ਲੱਗੀ।
ਇਹ ਪਤਾ ਕਿਆ ਕਹਿੰਦਾ ਵੀ ਨਾ ਚਟਨੀ ਦਾ ਤਾਂ ਫਿਣਸੀ ਨਿਕਲ ਹੀ ਨਹੀਂ ਸਕਦੀ ਆ।
ਹੂੰ
ਤੇ ਮੈਂ ਇਹਨਾਂ ਨੂੰ ਕਿਹਾ ਇੱਕ ਦਿਨ, ਮੈਂ ਕਿਹਾ ਹੁਣ ਹਟ ਲੈਣ ਦੇ, ਜਿੱਦਣ ਮੈਂ ਹੁਣ ਦੇਖੀ ਇੱਕ ਦਿਨ ਚਟਨੀ ਖਾ ਲਈ, ਉਸੇ ਦਿਨ ਮੈਂ ਦਿਖਾਉਂਗੀ ਵੀ ਹਾਂ ਇਹ ਨਿਕਲਦੀ ਆ।
ਹੂੰ ਹਾਂ, ਧਿਆਨ ਗੱਲ ਸੁਣਿਓ ਮੇਰੀ ਉਹ ਭੈਣੋ, ਕਿੰਨਾ ਸੋਹਣਾ ਦੱਸ ਰਹੀ ਹੈ।
ਹਾਂ,
ਜਿਹੜੇ ਬੰਦੇ ਨੂੰ ਇੱਕ ਵਾਰੀ ਧੋਖਾ ਲੱਗਾ ਜਾਂ ਇੱਕ ਵਾਰੀ ਠੋਕਰ ਲੱਗਾ ਜਾਂ ਬਿਮਾਰ ਹੋ ਜਾਵੇ, ਉਹ ਚੀਜ਼ ਦੁਬਾਰਾ ਖਾਊਗਾ?
ਨਹੀਂ ਨਹੀਂ, ਇਹ ਮੈਂ ਤੁਹਾਡਾ ਭੁਲੇਖਾ।
ਇਹ ਕਹਿੰਦੀ ਮੈਂ ਬਿੰਦਰ ਨੂੰ ਦੁਬਾਰਾ ਖਾ ਕੇ ਦਿਖਾਊਂਗੀ, ਫਿਰ ਫਿਣਸੀਆਂ ਹੋਊਗੀਆਂ, ਫਿਰ ਚੈੱਕ।
ਹਾਂ, ਇਹ ਤਾਂ ਹਟ ਜੂਗੀ, ਹਟ ਜੂਗੀ ਜਿੱਦਣ ਮੈਂ ਨਹੀਂ ਖਾਣੀ ਹੈਗੀ।
ਹਾਂ, ਪਰ ਖਾਣੀ ਛੱਡਣੀ ਮਜਬੂਰ ਆਦਤ ਤੇ।
ਮੈਂ ਖਾਂਦੀ ਓ ਨਹੀਂ ਹੈ,
ਹੁਣ ਖਾਣਾ ਬੰਦ ਤੇਰਾ ਗਰਮੀਆਂ 'ਚ, ਠੀਕ ਹੈ? ਉਧਰ ਜੋਤੀ ਨੂੰ ਐ ਹੋਈ ਜਾਂਦਾ, ਮੈਂ ਕਹਿੰਦਾ ਵੀ ਜਿੱਕਣਾ ਬਿਮਾਰ ਜੀ ਹੋਈ ਜਾਂਦੀ ਜੋਤੀ ਹੋਰ ਹੈ ਨਾ, ਹਨੀ ਜੇ ਬਿਮਾਰ ਹੈ ਤੂੰ ਹੁਣ ਇੰਨਾ ਸੋਹਣਾ ਤਾਂ ਹੱਸ ਰਹੀ ਬੋਲਦੀ ਤਾਂ ਐਂ ਲੱਗੀ ਜਾਂਦਾ ਜਿੱਕਣਾ ਹੱਸਦੀ ਹੁੰਦੀ।
ਤਾਂ ਹੀ ਤਾਂ ਮੈਂ ਚਟਨੀ ਨਹੀਂ ਖਾਂਦੀ। ਬਿਮਾਰ ਆ ਮੈਂ, ਦਵਾਈ ਲੈਣੀ ਜਾ ਕੇ।
ਦੇਖ ਤਾਂ ਮਨਜੀਤ, ਹਨੀ
ਮਠਿਆਈ ਦਾ ਡਾਕਟਰ ਨਾ ਲੰਘਾ ਦਿਓ।
ਇਹਨੇ ਦਵਾਈ ਵੀ ਲੈਣੀ ਜਾ ਕੇ।
ਹਾਂ,
ਉਹ ਲੈ, ਇੰਨੀਆਂ ਕੁ ਦਵਾਈਆਂ ਤਾਂ ਪਿੰਡਾਂ 'ਚ ਘਰਾਂ 'ਚ ਊਂ ਪਈਆਂ ਹੁੰਦੀਆਂ।
ਐ ਲੱਗੇ ਦਵਾਈਆਂ ਲੈਣ ਵਾਸਤੇ ਫਿਰ ਤਾਂ।
ਨਹੀਂ ਬਾਈ, ਕੁਛ ਹੁੰਦਾ ਏ ਆਪਣੇ ਆਪਣੇ ਏਰੀਏ 'ਚ, ਆਪਣੇ ਆਪਣੇ ਡਾਕਟਰ ਦਾ ਹੁੰਦਾ ਏ, ਪਾਣੀ ਦਾ ਵੀ ਫਰਕ ਹੁੰਦਾ।
ਉਧਰ ਜੱਸ ਕਰਨ ਗਈ ਜਾਂਦਾ, ਛੁੱਟੀਆਂ ਹੋ ਗਈਆਂ ਅੱਜ।
ਹਾਂ, ਜਸਕਰਨ ਛੁੱਟੀਆਂ ਹੋ ਗਈਆਂ ਬਈ ਓਏ?
ਹੈਂ,
ਨਾ, ਹਜੇ ਨਹੀਂ ਹੋਈਆਂ।
ਹੈਂ, ਹੋਈਆਂ ਨਹੀਂ ਨਾ? ਜਸਕਰਨ ਕਹੀ ਜਾਂਦਾ ਮੈਂ ਚਲੇ ਜਾਵਾਂ, ਅਸੀਂ ਇਹਨੂੰ ਕਹਿ ਦਿੰਦੇ ਤੇਰਾ ਮੈਸੇਜ ਨਹੀਂ ਆਇਆ, ਫੇਰ ਆਹ ਘੜੀ ਕੁ ਬਾਅਦ ਕਹਿ ਦਿੰਦਾ।
ਆਦਾ। ਹਾਂ, ਕਹਿੰਦਾ ਮੈਂ
ਮੈਂ ਇਹਨੂੰ ਕਹੀ ਜਾਂਦਾ ਮੈਡਮ ਨੂੰ ਫੋਨ ਕਰਕੇ ਪੁੱਛ ਲੈ ਟਿਊਸ਼ਨ ਵਾਲੀ ਨੂੰ ਵੀ ਆ ਗਿਆ ਜੀ ਮੈਸੇਜ।
ਕਿ ਟਿਊਸ਼ਨ ਵਾਲੀ ਮੈਮ ਨੂੰ ਕਿਆ ਪਤਾ, ਉਹ ਜਦ ਉਹਨਾਂ ਕੋਲ ਵੀ ਮੈਸੇਜ ਆਉਣਾ ਜਦ ਹੀ ਪਤਾ ਲੱਗਣਾ।
ਉਹਨੂੰ ਪਤਾ ਏ ਸਾਰਾ ਕੁਛ, ਉਹਨੂੰ ਸਾ ਉਹ ਵੀ ਟੀਚਰ ਹੈ ਇੱਕ। ਦੇਖ ਵੀ ਲਿਓ ਕਿਆ ਪਤਾ ਆਏ ਗਿਆ ਹੋਇਆ। ਇੱਕ ਨਾ ਜੀ ਉੱਪਰ ਤੇ ਗਰਮੀਆਂ, ਇੰਨਾ ਤੰਗ ਹੋਏ ਵੇ ਜੀ, ਕਦੀ ਲਾਈਟ ਆ ਜਾਂਦੀ, ਕਦੇ ਭੱਜ ਜਾਂਦੀ ਹੈ। ਇਹ ਤਾਂ ਹੀ ਸਾਡੇ ਵੀ ਥੋੜ੍ਹੇ ਕੁ ਕਲਾਕਾਰਾਂ ਨੂੰ ਨਾ ਥੋੜ੍ਹਾ ਗੁੱਸਾ ਜ਼ਿਆਦਾ ਆ ਰਿਹਾ ਜੀ, ਗਰਮੀ ਜ਼ਿਆਦਾ ਹੈ। ਮੈਂ ਵੀ ਤਾਂ ਹੀ ਜ਼ਿਆਦਾ ਨਹੀਂ ਛੇੜ।
ਨਾ ਕਰਾਈ ਪਈ ਹੈ ਗਰਮੀ ਨੇ ਸਾਡੀ।
ਆਹ ਦੇਖੋ ਤਾਂ ਜੀ, ਇਹ ਨਾ ਤੋਰੀ 'ਚ ਛਿੱਲ ਛਿੱਲ ਕੇ ਚੀਰ ਕੇ ਕਿਆ ਬਣਾ ਤੇ ਇਹਨਾਂ ਲੈ ਹੱਥ।
ਬਾਈ ਜਿੱਥੇ ਜ਼ਿਆਦਾ ਪੱਕੜ ਆ ਉੱਥੇ ਉਤਾਰਤੇ ਆ, ਜਿੱਥੇ ਜਿਹੜੀ ਠੀਕ ਆ ਉਹ ਐਂ ਕਰੇੜਤੀਆਂ।
ਹੂੰ ਬਾਕੀ ਉਹਨੂੰ। ਹਾਂ ਬਈ, ਤੈਨੂੰ ਹੋ ਗਈਆਂ ਛੁੱਟੀਆਂ? ਹੋ ਕਿੰਨਵੀਂ ਕਲਾਸ 'ਚ ਪੜ੍ਹਦਾ?
ਹਲੇ ਮੈਂ ਫਿਫਥ ਚ।
ਫਿਫਟੀ 'ਚ?
ਫਿਫਥ ਫਿਫਥ ਪੰਜਵੀਂ ਪੰਜਵੀਂ।
ਉਹ ਕਿੰਨੀ ਹੁੰਦੀ ਹੈ ਪੰਜਾਬੀ 'ਚ ਦੱਸ, ਅਸੀਂ ਕਿਹੜਾ ਅੰਗ- ਅੰਗਰੇਜ਼ ਹੈ।
ਹਾਂ ਹਾਂ, ਮੈਂ ਕਹਿੰਦੀ ਦੇਖਿਓ ਕਿਤੇ ਕਹਾ ਅਨਪੜ੍ਹੇ ਹੈ ਜਮਾ ਤੇ ਹੀ। ਹਾਂ, ਜਿਹੜਾ ਫਿਫਥ ਦਾ ਵੀ ਨਹੀਂ ਪਤਾ।
ਹਾਂ, ਜਦੋਂ ਜਦੋਂ ਮੇਰਾ ਵਿਆਹ ਹੋਇਆ ਸੀ ਮੈਂ ਦੱਸਿਆ ਤਾਂ ਵੀ ਮੈਂ ਪਲੱਸ ਟੂ ਪਾਸ ਹਾਂ।
ਹਮ।
ਹਾਂ
ਫਿਰ ਉਹਨਾਂ ਨੇ ਨੀ ਕਿਹਾ ਵੀ ਅਹ, ਹਿੰਦੀ ਵੀ ਨਾ ਪੰਜਾਬੀ ਵਿੱਚ ਦੱਸ, ਸਾਨੂੰ ਪਤਾ ਨਹੀਂ ਲੱਗਿਆ।
ਹਾਂ, ਕਿਹਾ ਤਾਂ ਮਨਜੀਤ ਜੋਤੀ ਆਦੀ ਹੈ, ਕੋਈ ਨਾ ਕੋਈ ਗੱਲ ਨਿਕਲ ਕੇ ਆਊਗੀ, ਨਿਕਲ ਕੇ ਆਊਗੀ। ਮੇਰੀ ਗੱਲ ਸੁਣੋ ਪਹਿਲਾਂ ਐ ਵੀ ਹੁਣ ਜੋਤੀ ਹਸੀ ਹੈ, ਕਾਰਨ ਤਾਂ ਪੁੱਛਣਾ ਪੈਣਾ। ਜੋਤੀ, ਤੈਨੂੰ ਪਤਾ ਜਦ ਮਨਜੀਤ ਦਾ ਵਿਆਹ ਹੋਇਆ ਤਾਂ ਮਾੜਾ ਮੋਟਾ
ਨਹੀਂ, ਮੈਂ ਤਾਂ ਹੈ ਹੀ ਸੀਗਾ।
ਪਤਾ ਸੀਗਾ।
ਪਤਾ ਤਾਂ?
ਮੈਂ ਹੈ ਨਹੀਂ ਸੀ ਉਹ।
ਆਹੀ ਬੈਠੀ ਤੀ ਤੇਰੇ ਲਾਗ ਜਦ ਤੂੰ ਕਹੀ ਗਈ, ਕਹਿੰਦੀ ਆ ਲੱਡੂ ਪਿਲਾਏ, ਕਹਿੰਦੀ ਲੱਡੂ ਮੈਂ ਤਾਂ ਮੈਂ ਲੱਡੂ ਖਾਣਾ ਨਹੀਂ, ਕਹਿੰਦੀ ਕਹਿੰਦੀ ਜਿਹਨਾਂ ਖਾਇਆ ਉਹ ਵੀ ਪਛਤਾਉਂਦਾ, ਜਿਹਨਾਂ ਨਹੀਂ ਖਾਇਆ ਉਹ ਵੀ ਪਛਤਾਉਂਦਾ। ਨਹੀਂ ਜੋਤੀ?
ਸੁਣ ਲਓ ਨਵੀਂ ਕਹਾਣੀ।
ਹਾਂ ਹਾਂ ਹਾਂ, ਦੱਸੋ ਦੱਸੋ ਦੱਸੋ।
ਦੱਸੋ ਨਹੀਂ, ਮੈਂ ਤਾਂ ਤੁਹਾਡੀ ਕਿਹਾ।
ਹਾਂ
ਉਹ ਤਾਂ ਬੋਲਦੀ ਹੋਈ ਨਹੀਂ ਸੀਗੀ, ਬੋਲਦੇ ਤਾਂ ਤੁਸੀਂ ਸੀਗੇ।
ਹਾਂ, ਵਿਆਹ ਜੋਤੀ ਬੋਲੀ ਹੈ ਨਾ। ਚਲੋ ਲੋ ਜੀ, ਪੁਰਾਣੀਆਂ ਯਾਦਾਂ ਕੁਛ ਤਾਜ਼ੀਆਂ ਹੋ ਜਾ। ਮੈਂ ਦੱਸ ਬਈ ਜੋਤੀ, ਜੋਤੀ ਦਾ ਹੀ ਬੁਖਾਰ ਹੁਣ ਦੂਰ ਹੋ ਜਾਣਾ। ਦੱਸ ਬਈ ਦੱਸ। ਇਹਨੂੰ ਪੁੱਛ ਤਾਂ ਜੋਤੀ ਨੇ ਇੱਕ ਗੱਲ ਜ਼ਰੂਰ ਕਹੀ ਤੀ ਹੈ ਨਾ, ਕਹਿੰਦਾ ਕਹਿੰਦੀ ਵੀ ਦੀਦੀ ਤਾਂ ਸਾਡੀ ਦਸ ਪੜ੍ਹੀ ਵੀ ਹੈ ਜੀ, ਲੋਟ ਲੱਗ ਗਿਆ ਨਾ, ਕਹਿੰਦੀ ਗਾਹਾਂ ਸਰਕਾਰ ਵਧੀਆ ਆ ਗਈ, ਐ ਹਿੰਦੀ ਵਾਲੇ ਟੀਚਰ ਲੱਗ ਜਾਣਾ ਇਹਨੇ, ਅਧਿਆਪਿਕਾ ਲੱਗ ਜਾਣਾ।
ਹਮ।
ਪਤਾ ਨਹੀਂ ਕਿਹੜਾ ਸਕੂਲ ਤਾਂ ਹੈ ਨਾ,
ਮੈਂ ਤਾਂ
ਆਂਦੀ ਉਹ।
ਸਿੱਖਿਆ ਨਿਕੇਤਨ ਨਕੇਰ ਕੇਤ, ਕਿਹੜਾ ਸਕੂਲ ਤਾਂ, ਕਿਆ ਨਾਮ ਤਾਂ ਸਕੂਲ ਦਾ?
ਕਿਹਾ ਨੀ।
ਦੱਸੋ।
ਸਿੱਖਿਆ ਸਿੱਖਿਆ ਦੱਸੋ ਹਿੰਦੀ ਚ ਕਿਆ ਨਾਮ ਤਾਂ
ਸਿੱਖਿਆ।
ਕਿਹੜੇ ਸਕੂਲ ਦਾ? ਕਿਹਦਾ?
ਜਿਹੜਾ ਪੱਟਾ ਤਾਂ ਜਿੱਥੇ ਪੜ੍ਹੇ ਆ, ਕਿਆ ਤਾਂ
ਉਹ ਪੱਟਾ ਮੰਗਲੋਗ ਆ ਸਾਡੇ ਸਕੂਲ ਦਾ ਨਾ। ਪੱਟਾ ਮੰਗਲੋਗ।
ਪੱਟਾ ਮਹਿ ਲੋਗ।
ਮਹਿਲੋਗ। ਊਂ ਉਹਦਾ ਨਾਮ ਤਾਂ ਹੋਰ ਤਾਂ ਕੁਛ ਆ, ਪੱਟਾ ਮਹਿਲੋਗ ਤਾਂ ਪਿੰਡ ਦਾ ਨਾਮ ਹੋਣਾ।
ਇਹੀ ਸੀ।
ਉਹ ਫੇ ਉਸੀ ਵਿੱਚ ਹੀ ਪੈਂਦਾ ਉਹ।
ਲੈ,
ਆਹੋ, ਸਰਕਾਰੀ ਸੀਨੀਅਰ ਕਿਹੜਾ ਤਾਂ ਸਕੂਲ ਉਹ ਹੁਣ ਵੀ ਹੈਗਾ, ਅੱਜ ਵੀ ਬਹੁਤ ਤਕੜਾ ਸਕੂਲ ਹੈ।
ਸਰਕਾਰੀ senior secondary,
ਕਿਹੜਾ ਹੈ?
senior secondary school.
ਹਾਂ, ਆਹ ਗੱਲ ਤਾਂ ਬਣੀ ਨਾ ਕੁਛ। ਜੇ ਮੈਂ ਕਹੀ ਜਾਵਾਂ ਭਗਤ ਮਾਜਰਾ ਸਕੂਲ ਹੈ ਉਹ, ਮੈਂ ਐਂ ਥੋੜ੍ਹਾ ਗੱਲ ਬਣਨੀ। ਕਿਆ ਲੱਗੇ ਕਰਨ ਬੱਚੇ ਉਹ ਕਰਨ ਨਾ ਫੇਰ ਤਾਰ ਤੇ ਪੇਚਾ ਹੈਂ ਕਿ ਸਿਖਾਉਣ ਲੱਗਿਆ ਵਾ ਉਹਨੂੰ।
ਉਹਨੂੰ ਤਾਂ ਐ ਹੋਇਆ ਵਾ ਨਾ, ਉਹਨੂੰ ਤਾਂ ਆਂਦਾ ਬੰਨਣਾ।
ਹੂੰ ਨਹੀਂ ਨਹੀਂ, ਇਹ ਦੇਖੋ ਤਾਂ ਸਹੀ, ਦੋਏ ਜਣੇ ਲੱਗੇ ਕੁਛ ਕਰਨ, ਪੇਚੇ ਬੰਨ੍ਹਦੇ ਬਈ ਓਏ। ਦੀ ਫੋਟੋ ਦੇਖਣੀ ਤੁਸੀਂ ਛੋਟੇ ਜਿਹੇ ਹੁੰਦੇ ਦੀ। ਆਹ ਦੇਖੋ, ਦੇਖੋ ਜੀ, ਇਹਦਾ ਮਨ ਬਹੁਤ ਚੰਚਲ ਹੁੰਦਾ ਤਾ ਜੀ, ਬਹੁਤ ਫੁਰਤੀ ਵਾਲਾ, ਇਹਦੇ ਮਨ ਦਾ ਪਤਾ ਹੀ ਨਹੀਂ ਤਾਂ ਲੱਗਦਾ ਜੀ। ਬਾਹਰ ਇੱਕ ਸਵੈਦੇ ਦਾ ਦਰਖਤ ਤਾਂ ਕਦੀ ਭੱਜ ਕੇ ਜਾ ਕੇ ਉਹਦੇ ਕੋਲ ਖੜ੍ਹ ਜਾਣਾ ਇਹਨੇ, ਕਦੀ ਦੂਏ ਘਰਾਂ ਵੜ ਜਾਣਾ, ਕਦੀ ਦੂਏ, ਹਨਾ।
ਹਾਂਜੀ।
ਗੱਲਬਾਤ ਇਸ ਤਰ੍ਹਾਂ ਮਨਜੀਤ, ਫਿਰ ਮੈਂ ਇਹਨਾਂ ਨੂੰ ਛੱਡਿਆ ਮੈਂ, ਟਾਈਮ ਤਾਂ ਹੋ ਰਿਹਾ ਹਨੀ, ਦਿਨ ਚੜ੍ਹ ਰਿਹਾ ਜੀ।
ਕਾਹਨੂੰ ਮੇਰੇ।
ਹਾਂ, ਕਿਆ ਹੋ ਗਿਆ?
ਫੇਰ ਮੈਂ ਤਾਂ ਹੱਥੇ ਜੜੂੰਗੀ, ਜਾਓ ਬਾਬਾ ਛੱਡਿਓ।
ਹਾਂ ਚੱਲ ਛੱਡ ਤਾਂ ਨੇ, ਜਾ ਜਾ ਜੋਤੀ, ਤੂੰ ਜਾ ਕੇ ਪਾਣੀ ਦਾ ਗਲਾਸ ਲਿਆ ਭਰ ਕੇ ਇੱਕ ਬੜਾ ਜਿਹਾ ਠੰਡਾ ਜਿਹਾ।
ਐਡਾ ਬੜਾ ਗਲਾਸ ਕੌਣ ਪੀ?
ਸੀਗੇ।
ਕਾਹਦਾ?
ਸਕੰਜਵੀ ਦਾ।
ਉਹ ਸਕੰਜਮੀ ਤਾਂ ਆਪਣੀ ਜਗ੍ਹਾ ਤੀ, ਮੈਂ ਧੁੱਪ ਵਿੱਚ ਤੇ ਆਇਆ ਤਾਂ। ਹੁਣ ਤੁਸੀਂ ਗਾਹਾਂ ਉਹ ਗਲਾਸ ਪਿਲਾ ਕੇ ਮੈਨੂੰ ਦੋ ਘੰਟੇ ਪਾਣੀ ਨਹੀਂ ਪੀਣ ਦਓਗੇ।
ਆਜੇ ਦੋ ਮਿੰਟ ਨਹੀਂ ਹੋਏ, ਦੋ ਮਿੰਟ ਵੀ।
ਹਾਂ, ਦੋ ਪਹਿਲਾਂ ਪੀਤੇ ਸੀਗੇ।
ਐ ਇਹਨੂੰ ਪੁੱਛ, ਤੈਨੂੰ ਪੁੱਤ ਭੁੱਖ ਲੱਗੀ ਵੀ? ਪਾਣੀ ਦੀ ਤਿਆ ਲੱਗੀ ਆ? ਤੈਂ ਪਹਿਲਾਂ ਕਿਆ ਪੀਤੇ ਆ?
ਕਹ ਮੈਂ ਵੀ ਸਕੰਜਵੀ ਪੀ ਹੈ।
ਮੈਂ ਵੀ ਸਕੰਜਵੀ ਪੀ ਹੈ।
ਤੁਸੀਂ ਕਿਤੇ ਉਈਓ ਧੱਕੇ ਦੀ ਝੂਠ ਤਾਂ ਨਹੀਂ ਬੁਲਾਈ ਜਾਂਦੇ? ਉਹ ਆਪ ਦੱਸੂਗਾ ਬੋਲ ਕੇ।
ਨਹੀਂ, ਉਹਨੇ ਹੁਣ ਪੀਤੀ ਹੈ।
ਹਾਂ, ਉਹਨੂੰ ਸਕੰਜਮੀ ਕਹਿੰਦੇ ਪੁੱਤ, ਠੀਕ ਹੈ? ਜਦੀ ਦੱਸੇ ਕਰਦੇ ਵੀ ਕਿਆ ਖਾਇਆ ਪੀਆ, ਬੋਲੇ ਕਰਦੇ ਐ, ਠੀਕ ਨਹੀਂ? ਅੱਛਾ ਐਂ ਦੱਸ ਵੀ ਤੂੰ ਸਕੂਲ ਵਿੱਚ ਪੜ੍ਹਦਾ, ਤੈਨੂੰ ਮੈਡਮ ਕਿਹੜੀ ਸਾਊ ਲੱਗਦੀ ਐ?
ਕਹ ਮੈਡਮਾਂ ਸਭ ਸੋਹਣੀਆਂ ਹੁੰਦੀਆਂ।
ਕੁੱਟਦੀ ਮਾਰਦੀ ਤਾਂ ਨਹੀਂ ਕੋਈ? ਕਟਾਈ ਤਾਂ ਨਹੀਂ ਹੁੰਦੀ? ਪੜ੍ਹਦਾ ਤਾਂ ਹੈ।
ਕਹ ਦੋ ਲੱਗ ਵੀ ਲਏ ਤਾਂ ਵੀ ਕਿਆ ਹੈ।
ਤਾਂ ਵੀ ਕਿਹਾ ਇਹ ਟੀਚਰ ਐ, ਉਹ ਸਾਡੇ ਕਰਨ ਦਾ ਲੱਗਦਾ ਰਹਿੰਦਾ ਤੀਏ ਦਿਨ ਇੱਕ ਅੱਧਾ।
ਹਾਂ।
ਹਾਂ, ਤੇ ਬਾਕੀ ਬਾਕੀ ਐਂ ਕਰਿਓ, ਲੈ ਵੀ ਜੋਤੀ ਨਾਲੇ ਤਾਂ ਭਰ ਲਿਆ, ਨਾਲੇ ਤਾਂ ਭਰ ਲਿਆ ਦੇਖ ਪਾਣੀ ਦਾ ਗਲਾਸ, ਨਾਲੇ ਜਾ ਕੇ ਨਾ ਡੋਲਾ ਦੇਖ ਕੋਈ ਵਧੀਆ ਜਿਹਾ।
ਹਮ, ਚਲੋ ਜੋਤੀ ਐ ਕਰ,
ਤੂੰ ਐਂ ਕਰੀ, ਆ ਤੈਨੂੰ ਪਹਿਲਾਂ ਸਲਾਹ ਦੇ ਰਹੀ ਤੀ ਨਾ, ਕਹਿੰਦੀ ਬੜੀ ਚੂੜਾ ਜੀ ਲੈ ਜਾ ਬਣਾ, ਅੱਜ ਕਹਿੰਦੇ ਮੈਂ ਭਾਈ ਲੇਟ ਹੈ, ਠੀਕ ਨਹੀਂ?
ਨਹੀਂ।
ਹੈਲਪ ਤਾਂ ਹੈਲਪ ਹੋਏ ਕਰਦੀ, ਦੇਖ ਭੈਣ ਭੈਣ ਦੇ ਕੰਮ ਆਏ ਕਰਦੀ, ਭਰਾ ਭਰਾ ਦੇ ਕੰਮ ਆਏ ਕਰਦਾ, ਰਿਸ਼ਤੇਦਾਰੀਆਂ ਇਹੀ ਚੱਲੇ ਕਰਦੀਆਂ। ਬਾਕੀ ਜੀ ਦੇਖੋ ਇਹ ਦੋਏ ਭੈਣਾਂ ਦਾ ਪਿਆਰ ਹੈ।
ਇੱਕ ਮਿੰਟ, ਠੀਕ ਹੈ, ਮੈਂ ਸਬਜ਼ੀ ਤੋਂ ਨਾ ਨਹੀਂ ਕਰਦੀ।
ਹਾਂਜੀ ਹਾਂ
ਹੁਣ ਮੈਂ ਜਾਂਦੀ ਐ, ਤੁਸੀਂ ਮੇਰੇ ਨਾਲ ਹੁੰਦੇ ਐ, ਠੀਕ ਹੈ, ਸਾਧਨ ਵੀ ਆਪਣਾ ਏ।
ਹੂੰ ਬਿਲਕੁਲ ਹਾਂ ਹਾਂ
ਹੁਣ ਉਹਨੇ ਜਾਣਾ ਬੱਸ ਵਿੱਚ,
ਹੂੰ
ਉਹ ਤਾਂ ਹੁਣ ਮੈਨੂੰ ਟਾਈਮ ਸਿਰ ਤੋਰਨੀ ਪੈਣੀ।
ਨਹੀਂ ਮੇਰੀ ਗੱਲ ਸੁਣ, ਜੇ ਬੱਸ ਵਿੱਚ ਜਾਣਾ ਤਾਂ ਕਿਆ ਉਹਦੀ ਟਿਕਟ ਅਲੱਗ ਕੱਟ ਹੋਣੀ ਆ ਡੋਲੇ ਦੀ?
ਟਿਕਟ ਦੀ ਨਹੀਂ ਗੱਲ ਹੈਗੀ,
ਜਦ ਜਦ ਕਨੈਕਟਰ ਐਡਾ ਬੜਾ ਬੈਗ ਗੈਲ ਫੜੀ ਖੜਿਆ ਏ, ਗਾਹਾਂ ਡੋਲੇ ਨੂੰ ਆਹ ਨਹੀਂ ਚੱਕੀ ਖੜੀ ਰਹੂਗੀ, ਬਹਿ ਜੂਗੀ।
ਟਿਕਟ ਦੀ ਟਿਕਟ ਦੀ ਗੱਲ ਇਹ ਨਹੀਂ ਹੈਗੀ, ਠੀਕ ਹੈ,
ਹਾਂ ਹਾਂ
ਲੇਟ ਹੋ ਜੂਣੀ।
ਲੇਟ ਹੋ ਰਹੀ ਆ ਉਹ, ਨਾਲ ਪਤਾ ਹੈ ਵੀ ਅੱਗੇ ਇਹਨਾਂ ਦੇ।
ਨਾ ਚੱਲ, ਨਹੀਂ ਅੱਜ ਕੱਲ੍ਹ ਦਿਨ ਬੜੇ ਆ ਜੋਤੀ, ਚੱਲ ਮੈਂ ਤੈਨੂੰ ਲੈ ਕੇ ਚੱਲਦਾ, ਚਲੋ ਚੜਾਓ ਇਹਨੂੰ, ਕੋਈ ਚੱਕਰ ਨਹੀਂ ਬਸ। ਅਤੇ ਬਾਕੀ ਦੇਖ ਲੈ ਭਾਈ, ਮੈਨੂੰ ਕੋਈ ਫਰਕ ਨਹੀਂ, ਜੇ ਤੂੰ ਕਹੂੰਗੀ ਟ੍ਰੇਨ 'ਚ ਜਾਣਾ ਮੈਂ ਟ੍ਰੇਨ 'ਚ ਚੜ੍ਹਾਇਆ ਨਾ ਉੱਥੇ ਤੇ ਮੀਆਂਪੁਰ 'ਤੇ, ਜੇ ਤੂੰ ਕਹੂੰਗੀ ਭਾਈ ਮੈਂ ਫਲੈਟ ਰਾਹੀਂ ਜਾਣਾ ਮੈਂ ਉੱਥੇ ਤੇ ਭਾਈ ਚੰਡੀਗੜ੍ਹ 'ਤੇ ਚੜ੍ਹਾਇਆ ਨਾ ਹਵਾਈ ਅੱਡੇ 'ਤੇ।
ਫੇਰ ਤਾਂ ਮੀਆਂਪੁਰ ਫਿਰ ਰੋਪੜ ਹੀ ਛੱਡੇ ਆਓ ਜੋ।
ਹੁਣ ਤੁਸੀਂ ਸਲਾਹ ਕਰ।
ਹਾਂ,
ਹੈਂ
ਫੇਰ ਤਾਂ ਰੋਪੜ ਹੀ ਛੱਡੇ ਆਓ।
ਹਾਂ ਆਹ ਤਾਂ ਗੱਲ ਬਣਦੀ ਆ। ਰੋਪੜ ਫਿਰ ਰੋਪੜ ਤਾਂ ਫਿਰ ਤਾਂ ਚਲੇ ਹੀ ਜਾਣਾ ਹੈ ਕਿ ਨਹੀਂ? ਕਿਉਂ ਮਨਜੀਤ?
ਹੋਰ ਕੀ,
ਹੈਂ ਹੁਣ ਮਨਜੀਤ ਕਹੂਗੀ ਨਾ ਨਾ ਮੇਰੀ ਭੈਣ ਤੁਰ ਕੇ ਜਾਊਗੀ।
ਤੁਰ ਕੇ ਨਹੀਂ ਕਿਹਾ ਮੈਂ।
ਹਾਂ ਮੈਂ ਤਾਂ ਦੇਖ ਲੈ ਬਾਈ ਤਿੰਨੇ ਆਪਸ਼ਨਾਂ ਦੇਤੀਆਂ, ਠੀਕ ਨਹੀਂ ਗੱਲ?
ਹਾਂ,
ਲਓ ਜੀ ਮੈਂ ਇੱਕ ਗੱਲ ਹੋਰ ਵੀ ਦੱਸਦਾ ਤੁਹਾਨੂੰ। ਦੇਖੋ ਹੁਣ ਨਾ ਜੋਤੀ ਹੈ ਸਾਡੀ, ਜੋਤੀ ਆ ਲੈਂਦੀ ਹੈ, ਹੈ ਕਿ ਨਹੀਂ? ਦੇਖੋ ਬਾਈ ਐਹੀਂ ਰਿਸ਼ਤੇਦਾਰੀਆਂ ਬਣੇ ਕਰਦੀਆਂ, ਹੱਥ ਨੂੰ ਹੱਥ ਹੋਏ ਕਰਦਾ। ਭਾਈ ਜੇ ਤੂੰ ਆਨੀ ਹੈ ਮਨਜੀਤ ਨੂੰ ਵੀ ਜਾਣਾ ਚਾਹੀਦਾ, ਠੀਕ ਨਹੀਂ ਬਣਦਾ ਏ। ਤੇ ਤੈਂ ਪੁੱਛਿਆ ਅੱਜ ਜੋਤੀ ਆ ਕੇ ਇੱਕ ਵਾਰ ਵੀ ਭਾਈ ਤੂੰ ਆਈ ਕਾਹਤੇ ਨਹੀਂ? ਤੂੰ ਦੂਈ ਵਾਰ ਆ ਲਈ ਨਾ?
ਦੱਸ ਦੇ
ਕਹਿੰਦੀ ਛੁੱਟੀਆਂ ਜਾਣ।
ਅੱਛਾ ਮਨਜੀਤ, ਹਾਂ ਮਨਜੀਤ ਪਤਾ ਕਿਆ ਕਹਿੰਦੀ ਹੈ?
ਤੁਹਾਡਾ ਔਖਾ ਹੋ ਜਾਂਦਾ ਪਿੱਛੇ।
ਮਨਜੀਤ ਦੇ ਮੂੰਹ ਤੇ ਹੋਰੇ ਲੱਗਿਆ ਤਾਂ ਨਿਕਲਣ ਆ ਤੇਤੇ ਕੁਹਾਰੀ ਤੀ, ਕਹਿੰਦੀ ਦੱਸ ਭਾਈ ਐਨਾ ਤਾਂ ਮੇਰੇ ਪਰ ਤਵਾ ਘੇਰਨਾ ਤਾਂ ਵੀ ਆਹ ਨਹੀਂ ਲੈ ਕੇ ਜਾਂਦਾ।
ਫਿਰ ਠੀਕ ਹੈ, ਲੈ ਕੇ ਜਾਣੇ ਦੀ ਗੱਲ ਨਹੀਂ ਹੈਗੀ, ਜਾਂਦੇ ਹੈ, ਠੀਕ
ਹੈਂ ਹਾਂ ਹਾਂ
ਮੈਂ ਤਾਂ ਕੱਲ ਵੀ ਕਹਿੰਦੀ ਸੀ, ਕੱਲ ਵੀ ਨਹੀਂ ਆਏ।
ਹੈ।
ਹਾਂ ਐਂ ਕਰ ਲੈਂਦੀ। ਮੈਂ ਤੈਨੂੰ ਕਿਹਾ ਵਾ ਵੀ ਮੈਂ ਤੈਨੂੰ ਛੱਡ ਆਊਂਗਾ ਦੂਏ ਦਿਨ ਜੋਤੀ ਗੱਲ ਆ ਜੀ, ਕਹਿੰਦੀ ਮੈਨੂੰ ਬੱਸਾਂ ਦਾ ਨਹੀਂ ਪਤਾ ਲੱਗਦਾ।
ਹੈਂ?
ਬੱਸਾਂ ਦਾ ਨਹੀਂ ਕਹਿੰਦੀ ਪਤਾ ਲੱਗਦਾ ਮੈਨੂੰ।
ਹਾਂ, ਨਾ ਉਹ ਗੱਲ ਸੱਚੀ ਹੈ ਜਿਹੜੀ ਸੱਚੀ ਹੈ।
ਹੂੰ ਚੱਲ ਕੋਈ ਨਹੀਂ ਜੋਤੀ, ਕੱਲ੍ਹ ਨੂੰ ਮੈਂ ਇਹਨੂੰ ਛੱਡ ਆਊਂਗਾ ਪਰਸੋਂ ਨੂੰ ਜੇ ਛੁੱਟੀਆਂ ਹੋ ਗਈਆਂ।
ਜਦ ਪਹਿਲਾਂ ਜਾਂਦੇ ਹੁੰਦੇ ਸੀ ਉਹ ਬੱਸ ਆ।
ਤੂੰ ਇਹਨੂੰ ਉੱਧਰ ਤੇ ਭੂੰਡ ਪਰ ਬਿਠਾ ਦੀ, ਠੀਕ ਹੈ? ਤਿੰਨ ਪਹੀਆ ਭੂੰਡ ਪਰ ਹੈ ਕਿ ਨਹੀਂ?
ਚਲੋ।
ਠੀਕ ਹੈ, ਚਲੋ ਬਾਈ ਬਾਈ, ਚਲੋ ਠੀਕ ਹੈ। ਨਹੀਂ ਨਹੀਂ, ਗੱਲ ਹੋਈ ਤੀ ਇੱਕ ਵਾਰੀ ਮਨਜੀਤ ਹੈਂ, ਇੱਕ ਬੰਦਾ ਦਾ ਸਾਡੇ ਪਿੰਡ ਦਾ, ਉਹ ਗਿਆ ਉੱਥੇ ਚੜ ਗਿਆ ਨਾ, ਕਹੀ ਉਹਨੂੰ ਕਹੀ ਗਿਆ ਰਿਸ਼ਤੇਦਾਰ, ਲੈ ਤੈਨੂੰ ਤਾਂ ਹੁਣ ਚੜਾ ਦੇਣਾ ਮੈਂ ਜਾ ਕੇ ਚੜਾਇਆ ਨਾ ਤੈਨੂੰ, ਕਹਿੰਦਾ ਗੱਡੀ ਪਰ, ਕਹਿੰਦਾ ਜਦ ਉੱਥੇ ਲਿਜਾ ਕੇ ਖੜਾਇਆ ਨਾ ਤਿੰਨ ਤਿੰਨ ਪਹੀਆ ਜਾਂ ਇੱਕ ਨਾ ਪਹਿਲਾਂ ਲੰਬੇ ਲੰਬੇ ਹਾਥੀ ਵਰਗੇ ਹੁੰਦੇ ਤੇ, ਕਹਿੰਦਾ ਆ ਕੇ ਆਏ, ਕਹਿੰਦਾ ਗੱਡੀ ਹੈ ਜੀ, ਚੜ੍ਹ ਜਾਓ ਜੀ, ਚੜ੍ਹ ਜਾਓ, ਕਹਿੰਦਾ ਬਹਿ ਜਾਓ, ਕਹਿੰਦਾ ਲੈ ਮਾਰੇ ਕਹਿੰਦੀ ਤਾਂ ਇਹਨੂੰ ਭੂੰਡ ਕਹਾਂਗੇ, ਕਹਿੰਦਾ ਤੂੰ ਗੱਡੀ ਕਹੀ। ਗੱਲ ਸੱਚੀ ਆ ਇਹ। ਬਾਕੀ ਜੋਤੀ ਉਹਨਾਂ ਕਿੰਨੀ ਵੀ ਕਹਿੰਦੇ ਆ, ਜੋਤੀ ਉਹਨਾਂ ਕਹਿੰਦੀ ਲਾਰੀ ਕਹਿੰਦੇ, ਲਾਰੀ ਉਹ ਜਿਹੜਾ ਬਲਦ ਗੱਲ ਚੱਲਦਾ। ਜੋਤੀ ਦੇ ਕਿਸ ਤਰ੍ਹਾਂ ਡੂੰਘੇ ਸੁਭਾਅ ਗੱਲ ਸੋਚਦੀ ਵੀ ਮੈਂ ਤਾਂ ਕਦੀ ਸੁਣੀ। ਲਾਰੀ ਕਹਿੰਦੇ ਤੁਹਾਡੇ ਕਿੰਨੀ?
ਪਤਾ ਨਹੀਂ ਮੈਨੂੰ।
ਹਾਂ, ਉੱਧਰ ਨਾ ਉਹ ਘਾਟ ਦਾ ਇਲਾਕਾ ਜਿਹਾ ਪੈ ਗਿਆ ਜ਼ਿਆਦਾ ਉੱਧਰ ਨੂੰ, ਨੂਰਪੁਰ ਬੇਦੀਆਂ ਕਿੰਨੀ ਨੂੰ।
ਚੱਲ ਹੁਣ ਜੋਤੀ ਇੱਕ ਦਿਨ ਐ ਕਰਨਾ, ਆਏ ਅਸੀਂ ਆ ਤਾਂ ਪਰਸੋਂ ਤੱਕ, ਪਰਸੋਂ ਤੱਕ ਆਏ, ਠੀਕ ਹੈ, ਅਨੰਦਪੁਰ ਸਾਹਿਬ ਜਾ ਕੇ ਆਏ ਹਾਂ।
ਹਾਂ ਹੂੰ ਹੂੰ
ਹੈਂ?
ਅਨੰਦਪੁਰ ਸਾਹਿਬ ਜਾ ਕੇ ਆਨੇ। ਹਾਂ ਹਾਂ, ਤੁਹਾਨੂੰ ਲਓ ਜੀ, ਮੰਨੋ ਵੀ ਦਸ ਬਾਰਾਂ ਸਾਲ ਹੋ ਗਏ ਗਏ ਨੂੰ। ਵੈਸੇ ਕੱਲ੍ਹ ਸਾਡੇ ਪਿੰਡ ਤੋਂ ਟਰਾਲੀ ਗਈ ਤੀ, ਮੇਰੇ ਕੋਲ ਟਾਈਮ ਨਹੀਂ ਤਾਂ ਜੀ ਹੈ, ਨਹੀਂ ਤਾਂ ਮੈਂ ਜ਼ਰੂਰ ਜਾਣਾ ਤਾਂ। ਅਤੇ ਦੇਖਦੇ ਹੁਣ, ਦੇਖੋ ਬਾਈ, ਹੁਣ ਅਸੀਂ ਇੰਨੇ ਭੇਤੀ ਨਹੀਂ ਹੈਗੇ। ਹੁਣ ਜੋਤੀ ਦੇਖ ਘੁੰਮੀ ਵੀ ਹੈ, ਅਸੀਂ ਜੋਤੀ ਕੋਲ ਚਲੇ ਜਾਣਾ, ਜੋਤੀ ਸਾਨੂੰ ਘੁਮਾ ਕੇ ਲਿਆਊਗੀ ਅਨੰਦਪੁਰ ਸਾਹਿਬ। ਠੀਕ ਹੈ ਜੀ। ਮਨਜੀਤ ਕਹਿੰਦੀ ਤੀ, ਕਹਿੰਦੀ ਆਪਾਂ ਜੋਤੀ ਕੋਲ ਚੱਲੂਗੇ, ਉਹਨੂੰ ਪਤਾ ਹੈ।
ਨਹੀਂ ਗਈ ਵੀ ਆ ਉੱਥੇ ਤੂੰ ਬਸ ਫਿਰ।
ਹੂੰ ਦੇਖਿਆ, ਸੱਚੀ ਹੈ ਨਾ ਗੱਲ? ਤੈਨੂੰ ਪਤਾ ਬਾਈ ਅਨੰਦਪੁਰ ਸਾਹਿਬ ਕਿੱਥੇ ਹੈ?
ਜਿੱਥੇ ਕੀ ਛਕਿਆ ਸੀ ਬਸ।
ਕਿੱਥੇ ਕੁ ਹੈ? ਉਹ ਤੁਹਾਡੇ ਤਾਂ ਪਤੰਦਰ ਸੋਚਣੇ ਵਾਲੀ ਗੱਲ ਨਹੀਂ, ਤੁਹਾਡੇ ਤਾਂ ਲਾਗੇ ਹੈ ਪੰਜ ਛੇ ਕਿਲੋਮੀਟਰ ਆ, ਜਿੱਥੇ ਅੰਮ੍ਰਿਤ ਛਕਿਆ ਤਾਂ ਪਤਾ ਤੈਨੂੰ, ਉਹ ਅਨੰਦਪੁਰ ਸਾਹਿਬ ਹੀ ਹੈ। ਪਤਾ ਨਹੀਂ ਤਾਂ ਬਾਈ ਆਹ ਬੋਲਦਾ ਹੀ ਘੱਟ ਹੈ, ਪਤਾ ਨਹੀਂ ਇਹਨੂੰ ਪਤਾ ਹੀ ਨਹੀਂ ਹੈ।
ਉਹ ਵੀ ਖੁੱਲਿਆ ਵਾ ਹੁੰਦਾ ਹੈ ਅਜੂਬਾ, ਹੁਣ ਖੁੱਲਿਆ ਵਾ ਹੈ। ਅਹ ਮਤਲਬ ਕਿ ਹੁਣ ਵੀ ਟਿਕਟ ਲੱਗਦੀ ਹੈ ਨਾ।
ਉਹ ਹੋਲੇ ਮਹੱਲੇ ਕੋਲ ਨਹੀਂ ਨਾ ਖੁੱਲਦਾ।
ਮੈਨੂੰ ਲੱਗਦਾ ਏਦਾਂ ਹੀ ਕੱਟ ਦਿੰਦੇ।
ਹੋਲੇ ਮਹੱਲੇ ਕੋਲ ਹੋਲਾ ਮਹੱਲਾ ਤਾਂ ਅਨੰਦਪੁਰ ਸਾਹਿਬ ਮਨਾਉਂਦੇ ਹੈ।
ਫਿਰ ਉਹ ਜਦ ਮਰਜ਼ੀ ਜਾ ਕੇ ਦੇਖਿਓ। ਹੈਂ? ਲੈ ਬਈ ਬਣ ਗਈ ਗੱਲ, ਜਦ ਮਰਜ਼ੀ ਜਾ ਕੇ ਦੇਖਿਓ ਅਜੂਬਾ।
ਹਾਂ, ਕਿਆ ਕਿਆ ਚੀਜ਼? ਅਜੂਬਾ?
ਵਿਸਾਖੀ, ਹਾਂ,
ਬਾ ਹਾਂ, ਚੱਲੂਗੇ ਚੱਲੋ।
ਹੋਲੇ ਮਹੱਲੇ ਕੋਲ ਨਹੀਂ ਖੁੱਲਦਾ।
ਵਿਸਾਖੀ ਤੱਕ ਬੰਦ ਸੀ। ਅਸੀਂ ਹੋਲੇ ਮਹੱਲੇ ਦੇ ਬਾਅਦ ਗਏ ਸੀਗੇ,
ਹਾਂ,
ਹੋਲਾ ਮਹੱਲਾ ਤਾਂ ਅਨੰਦਪੁਰ ਸਾਹਿਬ ਹੋਇਆ ਤਾਂ ਹੁਣੀ ਆ, ਕਹੀ ਜਾਂਦਾ ਹੋਲੇ ਮਹੱਲੇ ਕੋਲ, ਇਹਨੂੰ ਸਿਖਾਏ ਕਰ ਕੋ ਬੈਠ ਕੇ।
ਫਿਰ ਬੰਦ ਸੀਗਾ। ਹਾਂ, ਫਿਰ ਬੰਦ ਸੀਗਾ ਅਜੂਬਾ। ਕਿਆ ਕਿਹਾ?
ਹੋਲੇ ਮਹੱਲੇ ਕੋਲ ਤਿੰਨ ਵਾਰ ਕਹਿ ਲਿਆ ਇਹਨੇ। ਕੋਲ ਕਿਹਾ ਤਾਂ ਹੋਲਾ ਮਹੱਲਾ ਤਾਂ ਆਂਦਾ ਇੱਕ ਸਾਲ ਚ ਨੂੰ ਇੱਕ ਵਾਰ, ਅਨੰਦਪੁਰ ਸਾਹਿਬ ਉੱਥੇ ਹੀ ਹੈ ਸ਼ੁਰੂ ਤੋਂ ਅਨੰਦਪੁਰ ਸਾਹਿਬ ਮਨਾਇਆ ਜਾਂਦਾ ਹੋਲਾ ਮਹੱਲਾ। ਸਮਝ ਗਿਆ ਹੁਣ? ਹਾਂ,
ਇਹਨੇ ਕਿਆ ਕਹਤਾ ਹੈ? ਕਿਹਾ ਤਾਂ ਹੋਲੇ ਮਹੱਲੇ ਤੋਂ ਬਾਅਦ
ਉਹ ਬੰਦ ਹੋ ਜਾਂਦਾ।
ਇਹ ਉਹਨਾਂ ਨੇ ਕਿਹਾ ਸੀਗਾ, ਅਸੀਂ ਗਏ ਸੀਗੇ।
ਐ ਕਿਹਾ ਤਾਂ ਉਹਨੇ।
ਕੋਈ ਨਹੀਂ, ਹੋਲੇ ਮਹੱਲੇ ਤੋਂ ਬਾਅਦ ਬੰਦ ਕਰਤਿਆ ਹੋਣਾ।
ਕਹਿੰਦੇ ਵਿਸਾਖੀ ਤੱਕ ਨਹੀਂ।
ਟਿਕਟ ਵੀ ਲੱਗਦੀ ਹੋਣੀ ਉੱਥੇ ਹੈਂ?
ਟਿਕਟ ਤਾਂ ਨਹੀਂ ਹੈ?
ਪਤਾ ਨੀ ਕੱਟਦੇ ਹੁੰਦੇ ਆ ਕੋਈ ਸਕੈਨ ਜਿਹਾ ਨਾ ਕਹਿੰਦੇ ਹੁੰਦੇ।
ਚਲੋ ਕੋਈ ਨਹੀਂ ਜੀ, ਜਿੰਨੇ ਵੀ ਮੇਰੇ ਨਾਲ ਆਪਣੇ ਵੀਰ ਭੈਣ ਭਰਾ ਜੁੜੇ ਵੇ, ਤੁਸੀਂ ਜ਼ਰੂਰ ਦੱਸਿਓ ਜੇ ਅਨੰਦਪੁਰ ਸਾਹਿਬ ਜਾਣਾ ਹੈ ਜੀ, ਉੱਥੇ ਜਿਹੜਾ ਅਜੂਬਾ ਬਣਿਆ ਵਾ ਏ ਜਾਂ ਉੱਥੇ ਕੋਈ ਅਜਾਇਬ ਘਰ ਬਣਿਆ ਵਾ ਏ ਜਿੱਥੇ ਕਹਿੰਦੇ ਬਹੁਤ ਤਸਵੀਰਾਂ ਲੱਗੀ ਵੀ ਆਪਣੀਆਂ, ਅਤੇ ਉਹਦੇ ਬਾਰੇ ਜ਼ਰੂਰ ਚਾਨਣਾ ਪਾਇਓ ਵੀ ਕਿੱਦਾਂ ਏ, ਕਿਆ ਏ, ਵੀ ਹਾਂ ਉੱਥੇ ਟਿਕਟ ਕੱਟ ਹੁੰਦੀ, ਕਿਆ ਚੱਕਰ ਹੈ ਜੀ।
ਫੋਟੋ ਖਿੱਚ ਕੇ ਫੇਰ ਅੰਦਰ ਜਾਣ ਦਿੰਦੇ ਆ, ਫੋਟੋ ਦਿਖਾਉਂਦੇ ਆ।
ਵੈਸੇ ਜਦ ਜਾਣਾ ਹੀ ਹੈ ਫਿਰ ਕਿਆ ਲੋੜ ਹੈ ਪੁੱਛ ਕੇ ਗੱਲ ਖਾਣੀ, ਅਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਉੱਥੇ ਦਾ ਕਿਆ ਹੈ ਜੀ।
ਲੱਗ ਜਾਣਾ ਹੀ ਹੈ ਫਿਰ। ਤੇ ਉਹਦਾ ਕਿਆ ਏ, ਜੇ ਕੱਟ ਵੀ ਹੁੰਦੀ ਹੋਈ ਉਹਦਾ ਕਿਆ ਏ, ਜੇ ਦੇਖਣ ਜਾਣਾ ਹੀ ਹੈ।
ਹਾਂ, ਉੱਥੇ ਦੇ ਕਿਆ ਰੂਲ ਅਸੂਲ ਹੈ ਜੀ, ਸਾਨੂੰ ਜ਼ਰੂਰ ਬਣਦੀ ਜਾਣਕਾਰੀ ਜ਼ਰੂਰ ਦਿਓ ਜੀ, ਕਿਉਂਕਿ ਸਾਡੀ ਮਨਜੀਤ ਨੂੰ ਪਤਾ ਨਹੀਂ ਹੈ ਜੀ। ਚਲੋ ਠੀਕ, ਛੱਡੇ ਆਨੇ ਆ ਬਾਈ ਜੋਤੀ ਉਹਨਾਂ ਨੂੰ, ਹਨਾ ਹੈ ਮਨਜੀਤ? ਤੇ ਬਾਕੀ ਬਾਈ ਐਂ ਦੱਸ, ਜੋਤੀ ਨੂੰ ਉਹ ਪਾ ਦੇਣੇ ਤੇ ਪਿਆਜ਼ ਪੂਜ ਪੰਜ ਸੱਤ ਕਿੱਲੋ ਗੈਲ, ਨਾਲੇ ਦੋ ਚਾਰ ਕਿੱਲੋ ਮੱਖੀਆਂ ਵੀ ਦੇ ਦੇ, ਥੋੜ੍ਹਾ ਬਹੁਤਾ ਸਾਨੂੰ ਘੱਟ ਜੂ
ਆਪਾਂ ਜਾਉਂਗੇ, ਆਪਾਂ ਹੀ ਲੈ ਜੂਗੇ ਤੇਰੀ ਬੱਸ। ਮੈਂ ਕਹਿੰਦੀ ਮੈਂ ਮੈਂ ਕੁਛ ਨਹੀਂ ਦੇਣਾ ਭਾਜੀ, ਚੱਲੋ ਛੇਤੀ, ਇਹਨਾਂ ਨੂੰ ਲੈ ਜਾਓ ਛੇਤੀ।
ਹੈਂ। ਤੇ ਇਹਨੂੰ ਵੀ ਹਾਂ ਬਈ ਚੱਲੀਏ ਫਿਰ, ਛੱਡਿਆ ਹੀ ਹੈ, ਤੰਗ ਤਾਂ ਨਹੀਂ ਹੋਇਆ ਵਾ? ਹਾਂ ਬਈ ਮਨਜੀਤ, ਮੈਂ ਕਹਿੰਦਾ ਐਂ ਕਰ, ਹਾਂ ਹਾਂ, ਕਿਹਨੂੰ ਤੈਨੂੰ ਦੇਖ ਲੈ ਫਿਰ ਜੇ ਬਣਦੀ ਗੱਲ।
ਇਹਨੇ ਮੈਨੂੰ ਨਾਲ ਲੈ ਕੇ ਜਾਣਾ।
ਤੇ ਬਾਕੀ ਗੱਲ ਸੁਣ ਲੈ, ਹੈ ਵੀ ਮੋਟਰਸਾਈਕਲ ਇਹ, ਤੂੰ ਕਿੱਥੇ ਬੈਠੂਗਾ ਫਿਰ ਇਹਦੇ ਪਰ?
ਉਹ ਨਹੀਂ, ਮੈਂ ਆਪੇ ਤੈਨੂੰ ਕਹਿ ਤਾਂ ਰਿਹਾ ਵੀ ਬੁੱਧਵਾਰ।
ਹੈਂ, ਐ ਇਹਨੂੰ ਆਪੇ ਛੱਡ ਆਉਂਗੇ। ਤੇ ਹੁਣ ਐਂ ਐਂ ਕਰ ਮਨਜੀਤ, ਜੇ ਐਂ ਕਰੀਏ ਆਪਾਂ ਜੋਤੀ ਨੂੰ ਛੱਡਣ ਚੱਲੇ ਗੈਲ, ਤੁਸੀਂ ਵੀ ਆਪਾਂ ਮੁੜ ਆਉਂਗੇ। ਹੈਂ, ਹਾਂ
ਆਹੋ, ਹੁਣ ਮੈਂ ਆਪਣਾ ਕੰਮ ਖਰਾਬ ਕਰਾਂ?
ਨਾ ਪਤਲੇ ਹਨਾ, ਪਰਲੇ ਮੋਟਾ ਮੂੰਹ ਲੱਗਦਾ ਹੈ।
ਕਿਸ ਤਰ੍ਹਾਂ?
ਪਹਿਲਾਂ ਕਹਿੰਦੇ
ਨਹੀਂ, ਉਹ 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 ਦੱਸ, ਉਹਦਾ ਘਰੇ ਨਹੀਂ ਹੈਗਾ, ਉਹ ਤੈਨੂੰ ਆ ਕੇ ਮਿਲ ਕੇ ਜਾਂਦੀ ਦੱਸ, ਹੈਂ, ਜਾਂ ਤੂੰ ਜਾਨੀ ਤੇਰਾ ਕਿੰਨਾ ਕਰਦੀ ਐ। ਹੁਣ ਤੂੰ ਉਹਦੇ ਪਿੱਛਾ ਕਹਿੰਦੀ ਮੈਂ ਕਿਆ ਕਰਨਾ, ਮੇਰਾ ਕੰਮ ਖਰਾਬ ਹੋ ਜਾਣਾ।
ਨਹੀਂ, ਹੁਣ ਮੈਂ ਬਲਾਕ ਛੱਡਣ ਜਾਊਂਗੀ, ਫਿਰ ਫਿਰ ਤੁਸੀਂ ਫਿਰ ਤੁਸੀਂ ਮੈਨੂੰ ਛੱਡਣ ਆਏ ਹੋ, ਠੀਕ ਹੈ?
ਹੋਰ ਗੈਲ ਚੱਲ ਤੂੰ ਛੱਡਣਾ, ਫਿਰ ਤੂੰ ਮੁੜ ਕੇ ਆਈ। ਹਾਂ ਬਸ ਐਂ ਹੀ ਘੁੰਮਦੇ ਰਹਿਣਾ, ਦਿਨੇ ਕਰੋਸ ਕਰਨਾ ਆਪਾਂ ਨੇ। ਤੇ ਬਾਕੀ ਹੋਰ ਕੱਲ੍ਹ ਦਾ ਬਲੋਗ ਚੱਲ ਰਿਹਾ, ਕਿਆ ਲੈ ਕੇ ਆਈ ਤੀ? ਮੈਨੂੰ ਤਾਂ ਫੁੱਲ ਵੀ ਨਹੀਂ ਦਿਖਦੇ ਹੈ, ਨਾਲੇ ਤੂੰ ਕਹਿੰਦੀ ਮੈਂ ਫੁੱਲ ਲਿਆਈ ਤੀ, ਗਮਲੇ ਲਿਆਈ ਤੀ, ਉਹ ਕਿੱਥੇ ਹੈ ਉਹ?
ਉਹ ਰੱਖ ਤੇ ਲਾ।
ਉਹ ਬੱਲੇ ਬਈ ਮਨਜੀਤ ਨਾਲ ਲਾ ਵੀ ਦੇ, ਐਨੀ ਫੁਰਤੀ ਵਾਲੀ।
ਮੈਂ ਨਹੀਂ ਲਾਏ, ਮੈਂ ਨਹੀਂ ਲਾਏ, ਡੈਡੀ ਨੇ ਲਾਏ।
ਹਾਂ ਅੱਛਾ, ਇਹ ਲਿਆਏ ਆ ਜੀ। ਲਓ ਦੇਖੋ ਜੀ, ਤੁਸੀਂ ਵੀ ਕਿਆ ਕਹੋਗੇ ਵੀ ਦਿਖਾਏ ਤਾਂ ਹੈ ਨਹੀਂ ਪਲਾਂਟ। ਦੇਖੋ ਤਾਂ ਜੀ, ਠੀਕ ਹੈ ਜੀ, ਹੈ ਜੀ, ਓਕੇ ਹੈ ਨਾ ਜੀ। ਦੇਖੋ ਪਤਾ ਕਿਆ ਤਾਂ ਜੀ, ਹੁਣ ਧੁੱਪ ਦਾ ਮੌ ਗਰਮੀ ਦਾ ਮੌਸਮ ਤਾਂ ਉਹਨਾਂ ਨਾ ਉੱਪਰ ਉਹ ਨਹੀਂ ਤੇ ਲਾਏ ਵੇ ਜੀ, ਹਰੀਆਂ ਜੀਆਂ ਚਾਨਣੀਆਂ ਜੀਆਂ ਕੱਲ੍ਹ ਲਾਈਆਂ ਜੀ ਉਹਨਾਂ ਨੇ, ਅਤੇ ਇਹ ਬੂਟਾ ਵੀ ਵਧੀਆ ਹੋ ਗਿਆ ਜੀ। ਅਤੇ ਬਾਕੀ ਨਾ ਜੀ ਉਹ ਕਣਕ ਆ ਗਈ ਤਿੰਨ ਥੈਲੇ। ਮਨਜੀਤ ਪਤਾ ਕਿਆ ਕਰਨੇ ਹੁਣ ਤਾਂ ਤਿੰਨੇ ਥੈਲੇ ਨਾ ਇਹ ਪੀਣਾ ਕਰਦੇ ਕੱਲ੍ਹ ਨੂੰ। ਛੱਜ ਹੈਗਾ
ਹਾਂ, ਲੱਗੀ ਹੁਣ ਮੈਂ ਬਸ ਛੱਡਣ ਉਰੇ।
ਹੈਂ? ਨਹੀਂ ਛੱਜ ਗੱਲ ਠੀਕ ਨਹੀਂ ਜੋਤੀ, ਤਿੰਨੇ ਥੈਲੇ ਪੀਣਾ ਕਰਕੇ ਆਪਾਂ ਚੱਕੀ 'ਚ ਗਏ ਰਹਿੰਦੇ, ਜਾਂ ਲੋੜ ਆਟਾ ਲਿਆਏ ਕਰੂਗੇ ਨਹੀਂ, ਠੀਕ ਨਹੀਂ ਹੈ?
ਉਹਦੇ ਨਾਲ ਤਾਂ ਧੋ ਲਓ, ਉਹਦੇ ਨਾਲ ਤਾਂ ਧੋ ਲਓ।
ਹਾਂ ਧੋ ਲਓ, ਧੋ ਲਓ, ਦੋ ਮੰਜੇ ਰੱਖ ਕੇ ਉੱਪਰ ਸੁੱਕਣੇ ਹੀ ਪਾ ਦਿਓ ਐਨ, ਠੀਕ ਨਹੀਂ?
ਦੇਖੂਗੇ ਸਵੇਰੇ।
ਜੇ ਨਹੀਂ ਤੇਰੇ ਪਾ ਕੰਮ ਚੱਲਦਾ ਤੂੰ ਜੋਤੀ ਨੂੰ ਫੇਰ ਬੁਲਾ ਲੈ ਹਫ਼ਤੇ ਬਾਅਦ ਆ, ਠੀਕ ਨਹੀਂ? ਜੋਤੀ ਐਂ ਕਰੀ ਆ ਕਹਿਣਾ ਬਾਈ ਸਾਡੀ ਕਣਕ ਦਾ ਨਾਲੇ ਇੱਕ ਘਰ ਝਾੜਨੇ ਨੂੰ ਤਾਂ ਤਾਂ ਪਿੱਛੇ ਤੇ ਐਂ ਕਹੀ ਜਾਂਦੀ, ਕਹਿੰਦੀ ਜੋਤੀ ਆਊਗੀ ਕਹਿ ਕਹਿ ਗਈ ਵੀ।
ਹੁਣ ਤਾਂ ਤੁਸੀਂ ਉਹ ਆਉਂਗੇ ਕਰੇ। ਹੋਰ ਹੋਰ
ਹਾਂ ਹੁਣ ਛੁੱਟੀਆਂ ਹੋ ਜਾਣੀਆਂ, ਛੇ ਸੱਤ ਦਿਨ ਦੀਆਂ ਛੁੱਟੀਆਂ ਹੋ ਜਾਣੀਆਂ, ਤੂੰ ਆ ਲਈ ਇੱਕ ਅੱਧੇ ਦਿਨ, ਠੀਕ ਹੈ?
ਮੈਂ ਪੈ ਜਾਣਾ, ਤੂੰ ਝਾੜਨੀ ਆ।
ਹੂੰ ਹਾਂ ਕਹਿੰਦੀ ਮੈਂ ਪੈ ਜਾਣਾ, ਤੂੰ ਝਾੜ ਲਈ, ਆਹ ਕਿਆ ਗੱਲ ਹੋਈ? ਨਹੀਂ ਦੇਖ ਮੈਂ ਤਾਂ ਚਲੇ ਜਾਣਾ ਦੁਕਾਨ ਪਰ, ਤੁਸੀਂ ਦੋਏ ਜਣੀਆਂ ਨਾਲੇ ਗੱਲਾਂ ਮਾਰੀ ਜਾਇਓ, ਨਾਲੇ ਚੁਗਲੀਆਂ ਕਰੀ ਜਾਇਓ, ਨਾਲੇ ਘਰ ਝਾੜ ਲਿਓ, ਭਾਈ ਤੇਰਾ ਦਿਲ ਤਾਂ ਲੱਗਿਆ ਰਹੂਗਾ, ਹੈ ਕਿ ਨਹੀਂ ਜੋਤੀ?
ਸਾਰਾ ਦਿਨ ਕੋਈ ਨਾ ਦੇਖੂਗੇ, ਹਾਂ ਛੁੱਟੀਆਂ ਚ ਦੇਖੂਗੇ।
ਹੈਂ ਠੀਕ ਹੈ ਨਾ? ਹਾਂ ਐਂ ਕਰ ਲੈ ਹਨੀ।
ਚਲੋ ਬਾਕੀ ਹੁਣ ਚੱਲਦੇ ਆਂ, ਬੰਦੇ ਵੀ ਸਾਡੇ ਤੰਗ ਹੋ ਰਹੇ, ਮੈਨੂੰ ਲੱਗਦਾ ਇਹਨੂੰ ਮੁੰਡੇ ਨੂੰ ਤਾਂ ਨੀਂਦ ਆ ਰਹੀ ਹੈ।
ਚਲੋ ਫਿਰ ਹੁਣ।
ਆ ਦੇਖੀ ਸੌਂ ਜੀ ਨਹੀਂ ਰਿਹਾ। ਚਲੋ ਚੱਲਦੇ ਆਂ ਫਿਰ, ਠੀਕ ਨਹੀਂ? ਚਲੋ ਚੱਲੀਏ। ਲੈ ਵੀ ਆਪਣਾ ਬਲੌਗ ਇੱਥੇ ਤੱਕ ਤਾਂ ਜੀ, ਮਿਲਦੇ ਆਂ ਕੱਲ੍ਹ ਫਿਰ ਕਿਸੇ ਹੋਰ ਨਵੇਂ ਬਲੌਗ ਵਿੱਚ। ਦੇਖਦੇ ਆਂ, ਕੱਢਦੇ ਆਂ ਟੂਰ ਕਿੱਧਰ ਦਾ ਕੱਢਦੀ ਮਨਜੀਤ, ਹੈ ਕਿ ਨਹੀਂ? ਬਾਕੀ ਥੋੜ੍ਹੀ ਜਿਹੀ ਗਰਮੀ ਹੈ, ਤੁਸੀਂ ਕਮੈਂਟ ਨਹੀਂ ਜੀ ਕਰਨਾ ਹੈ ਵੀ ਅੱਜ ਮਨਜੀਤ ਉਹਨੇ ਖੁਸ਼ ਨਹੀਂ ਤੇ ਹੈ, ਥੋੜ੍ਹੀਆਂ ਗਰਮੀ ਜ਼ਿਆਦਾ ਹੈ। ਊਂ ਵੈਸੇ ਇਹਨਾਂ ਨੂੰ ਮੈਂ ਕਿਹਾ ਵੀ ਤਾਂ ਵੀ ਪੰਜ ਦਸ ਕਿੱਲੋ।
ਨਹੀਂ, ਮੈਨੂੰ ਐ ਦੱਸੋ, ਖੁਸ਼ ਨੂੰ ਤਾਂ ਹੈਗੀ ਆ, ਹੁਣ ਅਸੀਂ ਧੱਕੇ ਥੋੜ੍ਹਾ ਨਾ ਹੱਸੀ ਜਾਵਾਂਗੇ।
ਹਾਂ ਨਹੀਂ, ਗੱਲ ਇੱਕ ਐ, ਮੈਂ ਪਹਿਲਾਂ ਕਿਹਾ ਨਹੀਂ ਤਾਂ ਵੀ ਪੰਜ ਸੱਤ ਕਿੱਲੋ ਸਕੰਜਵੀ ਬਣਾ ਲਓ, ਠੀਕ ਨੀ?
ਲਾਣਾ ਹੁਣ ਜ਼ਮੀਨ।
ਇੰਨਾ ਕੁ ਤਾਂ ਤੁਸੀਂ ਊਂ ਵੀ ਪੀ ਗਈਆਂ ਹੋਣੀਆਂ ਨਹੀਂ ਜੋਤੀ, ਤਿੰਨ ਵਾਰੀ ਪੀ ਲਈ ਨਾ, ਦੇਖਿਆ ਫਿਰ ਅੱਠ ਦਸ ਕਿੱਲੋ ਪਾਣੀ ਤਾਂ ਪੀਏ ਗਏ ਤੁਸੀਂ,
ਦੋ ਵਾਰੀ ਪੀਤੀ।
ਅੱਠ ਦਸ।
ਪੰਜ ਸੱਤ ਕਿੱਲੋ ਨਿੰਬੂ ਹੈ ਨੀ, ਪੰਜ ਸੱਤ ਕਿੱਲੋ ਨਿੰਬੂ ਹੈ।
ਦੋ ਗਲਾਸ ਪੀਤੇ।
ਉਹ ਦੇਖਤਾ ਮਨਜੀਤ ਦਾ ਪੀ ਪੀ ਕੇ ਤਾਂ ਦੇਖਤਾ ਸਹੀ ਕਿੰਨੀ ਗਰਮੀ ਆ ਰਹੀ ਇਹਨੂੰ। ਚਲੋ ਕੋਈ ਨਹੀਂ, ਜੋਤੀ ਨੂੰ ਪਤਾ ਅਜੇ ਵੀ ਪੀਤੀ ਵੀ ਹੈ।
ਗਰਮੀ ਕਿੰਨੀ ਆ ਆਉਂਦੀ।
ਚਲੋ ਠੀਕ ਹੈ, ਚੱਲਦੇ ਹਾਂ ਫਿਰ। ਦੋ ਜੀ ਸਾਨੂੰ ਆ ਗਿਆ ਫਿਰ, ਇਹ ਵੀ ਕਾਲੇ ਹੋਏ ਵੇ ਜੀ। ਦੇਖੋ ਦੂਰ ਜਾਣਾ ਇਹਨਾਂ ਨੇ, ਜਾਣਾ ਵੀ ਦੂਰ ਹੈ ਤੇ ਦੇਖੋ ਸ਼ਾਮ ਦਾ ਟਾਈਮ ਹੈ, ਹੁਣ ਲਾਈਟਾਂ ਬਲ ਜਾਣੀਆਂ। ਵਿਚਾਰੀ ਮਨਜੀਤ ਕਿਆ ਕਰੂਗੀ, ਇਹਨੇ ਤਾਂ ਸੋਚੀ ਹੋ ਜਾਣਾ ਬੈਠੀ ਨੇ। ਜੋਤੀ ਜਾ ਕੇ ਫੋਨ ਕਰਦੀ, ਠੀਕ ਹੈ?
ਠੀਕ ਹੈ, ਚੱਲੂਗੇ ਤਾਂ ਹੀ ਕਰੂੰਗੀ।
ਹਾਂ ਚਲੋ ਠੀਕ ਹੈ ਜੀ, ਚਲੋ ਚੱਲਦੇ ਹਾਂ।